ਦੋਸਤੋ, ਮੇਰਾ ਨਾਮ ਮਨਪ੍ਰੀਤ ਹੈ। ਮੇਰੀ ਪੜ੍ਹਾਈ ਪੂਰੀ ਹੋਣ ਦੇ ਨਾਲ ਹੀ ਮੇਰੀ ਮਾਂ ਨੂੰ ਮੇਰੇ ਵਿਆਹ ਦੀ ਫਿਕਰ ਹੋਣ ਲੱਗ ਪਈ ਤੇ ਮੇਰਾ ਰਿਸ਼ਤਾ ਤੈਅ ਕਰ ਦਿੱਤਾ ਗਿਆ। ਉਹ ਕਹਿਣ ਨੂੰ ਤਾਂ ਗੈਰ ਸਨ, ਪਰ ਆਪਣਿਆਂ ਤੋਂ ਵੀ ਵੱਧ ਆਪਣੇ ਨਿਕਲੇ। ਸਾਡੇ ਵੱਲੋਂ ਵਿਆਹ ਨੂੰ ਲੈ ਕੇ ਕੋਈ ਖਾਸ ਤਿਆਰੀ ਨਹੀਂ ਸੀ। ਸਭ ਤੋਂ ਵੱਡੀ ਵਜ੍ਹਾ ਮੇਰਾ ਯਕੀਨ ਹੀ ਸੀ। ਕਹਿਣ ਨੂੰ ਤਾਂ ਮੇਰੇ ਤਿੰਨ ਭਰਾ ਸਨ, ਪਰ ਉਹ ਸਿਰਫ਼ ਇੰਨਾ ਕਮਾ ਲੈਂਦੇ ਸਨ ਜਿੰਨਾ ਨਾਲ ਉਹ ਆਪਣੀਆਂ ਪਤਨੀਆਂ ਤੇ ਬੱਚਿਆਂ ਨੂੰ ਖਵਾ ਸਕਣ। ਇਸੇ ਲਈ ਸ਼ਾਇਦ ਮੇਰੀ ਮਾਂ ਨੂੰ ਮੇਰੇ ਵਿਆਹ ਦੀ ਫਿਕਰ ਜ਼ਿਆਦਾ ਸੀ। ਉਹ ਮੈਨੂੰ ਹਮੇਸ਼ਾ ਕਹਿੰਦੀ ਸੀ, ਜਿੰਨੀ ਜਲਦੀ ਮੈਂ ਤੇਰਾ ਫਰਜ਼ ਨਿਭਾ ਦੇਵਾਂ, ਓਨਾ ਹੀ ਚੰਗਾ ਹੈ। ਅਜੇ ਤਾਂ ਮੈਂ ਜਿਉਂਦੀ ਹਾਂ। ਮਨਪ੍ਰੀਤ, ਮੇਰੇ ਬਾਅਦ ਤੇਰਾ ਕੀ ਹੋਵੇਗਾ? ਸਾਡੇ ਵੱਲੋਂ ਵਿਆਹ ਦੀਆਂ ਸਾਰੀਆਂ ਰਸਮਾਂ ਸਾਦਗੀ ਨਾਲ ਹੋਈਆਂ, ਪਰ ਦੂਜੇ ਪਾਸਿਓਂ ਉਹਨਾਂ ਨੇ ਬੜੀ ਧੂਮ-ਧਾਮ ਨਾਲ ਵਿਆਹ ਕੀਤਾ। ਜਦੋਂ ਮੇਰੇ ਸਹੁਰੇ ਪਰਿਵਾਰ ਵਾਲੇ ਮੇਰਾ ਸਮਾਨ ਲੈਣ ਆਏ ਤਾਂ ਮੇਰੀ ਸੱਸ ਮੈਨੂੰ ਮਹਿੰਦੀ ਦਾ ਜੋੜਾ ਤੇ ਚੂੜੀਆਂ ਵੀ ਦੇ ਕੇ ਗਈ। ਜਿਸ ਦਿਨ ਮੈਨੂੰ ਮਹਿੰਦੀ ਦਾ ਜੋੜਾ ਮਿਲਿਆ, ਉਸ ਦਿਨ ਜਗਜੀਤ ਨੇ ਮੈਨੂੰ ਕਾਲ ਕੀਤੀ। ਉਸਨੇ ਪਹਿਲੀ ਵਾਰ ਮੇਰੇ ਨਾਲ ਗੱਲ ਕੀਤੀ। ਮੈਂ ਸਤਿ ਸ੍ਰੀ ਅਕਾਲ ਬੁਲਾਈ ਤੇ ਉਸਨੇ ਜਵਾਬ ਦਿੱਤਾ। ਨਾਲ ਹੀ ਮਹਿੰਦੀ ਦੇ ਜੋੜੇ ਬਾਰੇ ਪੁੱਛਣ ਲੱਗਾ, ਤੈਨੂੰ ਮੇਰੀ ਚੋਇਸ ਕਿਵੇਂ ਲੱਗੀ? ਉਮੀਦ ਹੈ ਜੋੜਾ ਪਸੰਦ ਆਇਆ ਹੋਵੇਗਾ। ਸਾਡੀ ਪਹਿਲੀ ਵਾਰ ਗੱਲਬਾਤ ਹੋ ਰਹੀ ਸੀ। ਉਸਦੇ ਨਾਲ ਗੱਲ ਕਰਦੇ ਸਮੇਂ ਮੈਨੂੰ ਸ਼ਰਮ ਆ ਰਹੀ ਸੀ, ਪਰ ਮੈਨੂੰ ਇੰਝ ਮਹਿਸੂਸ ਹੋ ਰਿਹਾ ਸੀ ਜਿਵੇਂ ਅਸੀਂ ਸਦੀਆਂ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ। ਤੇ ਵਿਆਹ ਤੋਂ ਇੱਕ ਹਫ਼ਤਾ ਤੱਕ ਅਸੀਂ ਰੋਜ਼ਾਨਾ ਹੀ ਫੋਨ 'ਤੇ ਗੱਲਾਂ ਕਰਦੇ ਰਹੇ। ਵਿਆਹ ਦੀਆਂ ਸਾਰੀਆਂ ਰਸਮਾਂ ਬਹੁਤ ਵਧੀਆ ਤਰੀਕੇ ਨਾਲ ਹੋਈਆਂ। ਜਦੋਂ ਬਰਾਤ ਲੈ ਕੇ ਆਏ ਤਾਂ ਮੇਰੀਆਂ ਸਾਰੀਆਂ ਸਹੇਲੀਆਂ ਉਸਨੂੰ ਦੇਖ ਕੇ ਦੰਗ ਰਹਿ ਗਈਆਂ, ਕਿਉਂਕਿ ਉਹ ਬਹੁਤ ਸੋਹਣਾ ਸੀ। ਜਗਜੀਤ ਨੂੰ ਦੇਖਦੇ ਹੀ ਮੇਰੇ ਨੇੜੇ ਆ ਕੇ ਕਹਿਣ ਲੱਗੀਆਂ, ਨਸੀਬਾਂ ਵਾਲੀ ਹੈਂ ਤੂੰ, ਜੋ ਤੈਨੂੰ ਇੰਨਾ ਸੋਹਣਾ ਪਤੀ ਮਿਲਿਆ ਹੈ, ਨਹੀਂ ਤਾਂ ਕਿਸੇ ਨੂੰ ਮੋਟਾ, ਕਿਸੇ ਨੂੰ ਸਾਂਵਲਾ, ਕਿਸੇ ਨੂੰ ਗੰਜਾ ਮਿਲ ਜਾਂਦਾ ਹੈ। ਇਹ ਸੁਣ ਕੇ ਉਹ ਹੱਸ ਪਈਆਂ ਤੇ ਮੈਂ ਵੀ ਬੜੇ ਫ਼ਖ਼ਰ ਨਾਲ ਮੁਸਕਰਾਉਣ ਲੱਗੀ। ਮੈਂ ਅਜੇ ਤੱਕ ਜਗਜੀਤ ਨੂੰ ਦੇਖਿਆ ਨਹੀਂ ਸੀ, ਪਰ ਆਪਣੀਆਂ ਸਹੇਲੀਆਂ ਦੀਆਂ ਅੱਖਾਂ ਰਾਹੀਂ ਉਸਨੂੰ ਦੇਖ ਲਿਆ ਸੀ ਅਤੇ ਜਿਸ ਹਿਸਾਬ ਨਾਲ ਉਹ ਉਸਦੀ ਤਾਰੀਫ਼ ਕਰ ਰਹੀਆਂ ਸੀ, ਮੈਨੂੰ ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਮੇਰੇ ਸਾਹਮਣੇ ਹੀ ਬੈਠਾ ਹੋਵੇ। ਦਿਲ ਵਿੱਚ ਅਜੀਬ ਜਿਹੀ ਖੁਸ਼ੀ ਤੇ ਡਰ ਸੀ। ਖੁਸ਼ੀ ਇਸ ਗੱਲ ਦੀ ਸੀ ਕਿ ਹੁਣ ਮੈਂ ਹਮੇਸ਼ਾ ਲਈ ਜਗਜੀਤ ਦੇ ਨਾਲ ਰਹਾਂਗੀ। ਇੱਕ ਹਫ਼ਤੇ ਵਿੱਚ ਜਗਜੀਤ ਨੇ ਜਿਹੜੇ ਵਾਅਦੇ ਮੇਰੇ ਨਾਲ ਕੀਤੇ ਸਨ, ਉਹਨਾਂ ਦੇ ਆਸਰੇ ਹੁਣ ਮੈਂ ਹਮੇਸ਼ਾ ਲਈ ਖੁਸ਼ੀਆਂ ਦੀਆਂ ਕਹਾਣੀਆਂ ਸੋਚ ਰਹੀ ਸੀ। ਪਰ ਇਨਸਾਨ ਨੂੰ ਜਦੋਂ ਖੁਸ਼ੀ ਮਿਲਦੀ ਹੈ ਤਾਂ ਉਹ ਕਈ ਵਾਰ ਉਸ ਖੁਸ਼ੀ 'ਤੇ ਯਕੀਨ ਨਹੀਂ ਕਰ ਪਾਉਂਦਾ। ਮੇਰੇ ਨਾਲ ਵੀ ਕੁਝ ਅਜਿਹਾ ਹੀ ਹੋ ਰਿਹਾ ਸੀ। ਇਸ ਖੁਸ਼ੀ ਤੇ ਡਰ ਦੇ ਮਾਹੌਲ ਵਿੱਚ ਮੇਰੀ ਵਿਦਾਈ ਹੋ ਗਈ। ਮੈਂ ਕਮਰੇ ਵਿੱਚ ਵਹੁਟੀ ਵਾਂਗ ਸਿਰ 'ਤੇ ਘੁੰਡ ਕੱਢ ਕੇ ਜਗਜੀਤ ਦਾ ਇੰਤਜ਼ਾਰ ਕਰ ਰਹੀ ਸੀ। ਦਿਲ ਦੀਆਂ ਧੜਕਣਾਂ ਸਮੇਂ ਦੇ ਨਾਲ ਤੇਜ਼ ਹੋ ਰਹੀਆਂ ਸਨ। ਜਗਜੀਤ ਦੇ ਨਾਲ ਉਸਦੇ ਵੱਡੇ ਭਰਾ ਦਾ ਵਿਆਹ ਹੋਇਆ ਸੀ। ਇਸ ਲਈ ਘਰ ਵਿੱਚ ਇੱਕੋ ਹੀ ਦਿਨ ਦੋ ਨੂੰਹਾਂ ਆਈਆਂ ਸਨ। ਜਗਜੀਤ ਦੇ ਘਰ ਵਾਲਿਆਂ ਨੇ ਆਪਣਾ ਹਰ ਸ਼ੌਕ ਵਿਆਹ ਵਿੱਚ ਪੂਰਾ ਕੀਤਾ, ਕਿਉਂਕਿ ਘਰ ਦੇ ਉਹ ਆਖਰੀ ਦੋ ਬੱਚੇ ਰਹਿ ਗਏ ਸਨ। ਬਾਕੀ ਸਾਰੇ ਬੱਚਿਆਂ ਦੇ ਵਿਆਹ ਹੋ ਚੁੱਕੇ ਸਨ। ਮੇਰੀਆਂ ਤਿੰਨ ਨਣਦਾਂ ਤੇ ਦੋ ਜੇਠ ਵੀ ਸਨ। ਥੋੜ੍ਹੇ ਡਰ ਵਿੱਚ ਹੀ ਕਮਰੇ ਦੇ ਦਰਵਾਜ਼ੇ 'ਤੇ ਦਸਤਕ ਹੋਈ ਤੇ ਜਗਜੀਤ ਦੇ ਕਦਮਾਂ ਤੇ ਪੈੜ ਚਾਲ ਸੁਣਾਈ ਦਿੱਤੀ। ਜਿਵੇਂ ਹੀ ਉਸਨੇ ਮੇਰਾ ਘੁੰਡ ਚੁੱਕਿਆ, ਮੈਂ ਉਸਨੂੰ ਵੇਖਦੇ ਹੀ ਹੈਰਾਨ ਰਹਿ ਗਈ। ਤੁਰੰਤ ਮੈਨੂੰ ਆਪਣੀਆਂ ਸਹੇਲੀਆਂ ਦੀਆਂ ਗੱਲਾਂ ਯਾਦ ਆ ਗਈਆਂ, ਕਿਉਂਕਿ ਜਗਜੀਤ ਵਾਕਿਆ ਬਹੁਤ ਸੋਹਣਾ ਸੀ। ਅੱਜ ਮੈਂ ਉਸਨੂੰ ਪਹਿਲੀ ਵਾਰ ਦੇਖਿਆ ਸੀ। ਸ਼ਾਇਦ ਇਸੇ ਕਰਕੇ ਸਾਰੀਆਂ ਉਸਦੀ ਬਹੁਤ ਤਾਰੀਫ਼ ਕਰ ਰਹੀਆਂ ਸਨ, ਕਿਉਂਕਿ ਉਹ ਆਪਣੇ ਸਾਰੇ ਭੈਣ-ਭਰਾਵਾਂ ਵਿੱਚੋਂ ਸਭ ਤੋਂ ਵੱਖਰਾ ਸੀ। ਪਰ ਕਹਿੰਦੇ ਹਨ ਨਾ, ਜਿਹੜੀ ਚੀਜ਼ ਇਨਸਾਨ ਦੀ ਕਿਸਮਤ ਵਿੱਚ ਨਹੀਂ ਹੁੰਦੀ, ਉਹ ਹਮੇਸ਼ਾ ਹੋਰਾਂ ਦੀਆਂ ਅੱਖਾਂ ਵਿੱਚ ਸਭ ਤੋਂ ਸੁੰਦਰ ਤੇ ਚਮਕਦਾਰ ਲੱਗਦੀ ਹੈ। ਅਗਲੇ ਸਵੇਰੇ ਮਿਲਣੀ ਦੀ ਰਸਮ ਵੀ ਬਹੁਤ ਵਧੀਆ ਤਰੀਕੇ ਨਾਲ ਹੋਈ। ਜਗਜੀਤ ਬਹੁਤ ਹੀ ਚੰਗਾ ਸੀ। ਉਸਨੇ ਮੈਨੂੰ ਮੂੰਹ ਦਿਖਾਈ ਵਿੱਚ ਸੋਨੇ ਦੀ ਅੰਗੂਠੀ ਦਿੱਤੀ। ਮੈਂ ਜਦੋਂ ਆਪਣੀ ਜਠਾਣੀ ਨੂੰ ਦੇਖਿਆ ਤਾਂ ਉਹ ਮੈਨੂੰ ਬਹੁਤ ਹੁਸ਼ਿਆਰ ਲੱਗੀ, ਕਿਉਂਕਿ ਉਹ ਮੈਨੂੰ ਬੜੀਆਂ ਅਜੀਬ ਨਜ਼ਰਾਂ ਨਾਲ ਦੇਖ ਰਹੀ ਸੀ। ਹਾਲਾਂਕਿ ਉਹ ਵੀ ਮੇਰੀ ਤਰ੍ਹਾਂ ਨਵੀਂ ਨਵੇਲੀ ਦੁਲਹਨ ਸੀ, ਪਰ ਉਸਦੇ ਤੇਵਰ ਕੁਝ ਹੋਰ ਹੀ ਸਨ। ਉਹ ਮੈਨੂੰ ਉੱਪਰੋਂ ਹੇਠਾਂ ਤੱਕ ਆਪਣੀਆਂ ਤਿੱਖੀਆਂ ਨਜ਼ਰਾਂ ਨਾਲ ਚੀਰਦੀ ਜਾ ਰਹੀ ਸੀ। ਸ਼ਾਇਦ ਉਹ ਆਪਣੇ ਮੁਕਾਬਲੇ ਵਿੱਚ ਮੈਨੂੰ ਦੇਖ ਰਹੀ ਸੀ, ਉਸਦੇ ਮਨ ਵਿੱਚ ਕੁਝ ਹੋਰ ਸੀ। ਖੈਰ, ਉਹ ਵਾਲੀ ਰਸਮ ਵੀ ਚੰਗੀ ਤਰ੍ਹਾਂ ਨਿਬੜ ਗਈ। ਮੇਰੀ ਸੱਸ ਨੇ ਸਾਡੇ ਦੋਵਾਂ ਦਰਾਣੀ ਤੇ ਜਠਾਣੀ ਦੇ ਕੱਪੜੇ ਬਿਲਕੁਲ ਇੱਕੋ ਜਿਹੇ ਬਣਾਏ ਸਨ, ਤਾਂ ਜੋ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ। ਹਰ ਅੰਗ ਵਿੱਚ ਫਰਕ ਜ਼ਰੂਰ ਸੀ। ਅਸੀਂ ਦੋਵੇਂ ਇਕੱਠੇ ਬਹੁਤ ਖੁਸ਼ ਸਨ। ਮੈਨੂੰ ਤਾਂ ਆਪਣੀ ਕਿਸਮਤ 'ਤੇ ਯਕੀਨ ਨਹੀਂ ਸੀ ਆ ਰਿਹਾ। ਮੇਰੀ ਮਾਂ ਵੀ ਮੈਨੂੰ ਦੇਖ ਕੇ ਬਹੁਤ ਖੁਸ਼ ਹੋ ਰਹੀ ਸੀ। ਉਸਨੇ ਆਪਣੀ ਧੀ ਦਾ ਇੰਨੀ ਵਧੀਆ ਜਗ੍ਹਾ ਰਿਸ਼ਤਾ ਕਰ ਦਿੱਤਾ। ਪਰ ਕੁਝ ਹੀ ਦਿਨਾਂ ਵਿੱਚ ਸਾਡੀ ਖੁਸ਼ੀ ਨੂੰ ਨਜ਼ਰ ਲੱਗ ਗਈ। ਅਜੇ ਵਿਆਹ ਨੂੰ ਇੱਕ ਹਫ਼ਤਾ ਹੀ ਹੋਇਆ ਸੀ, ਅਚਾਨਕ ਸ਼ਾਮ ਦੇ ਵੇਲੇ ਜਗਜੀਤ ਗੱਲਾਂ ਕਰਦਿਆਂ ਕਰਦਿਆਂ ਬੇਹੋਸ਼ ਹੋ ਗਿਆ। ਉਹ ਅਚਾਨਕ ਬੇਹੋਸ਼ ਹੋਇਆ ਤਾਂ ਮੇਰਾ ਸਾਹ ਹੀ ਰੁਕ ਗਿਆ, ਕਿਉਂਕਿ ਉਹ ਮੇਰੇ ਕੋਲ ਹੀ ਬੈਠਾ ਮੇਰੇ ਨਾਲ ਗੱਲਾਂ ਕਰ ਰਿਹਾ ਸੀ। ਮੇਰੇ ਚੀਕਣ ਦੀ ਆਵਾਜ਼ ਸੁਣ ਕੇ ਘਰ ਦੇ ਬਾਕੀ ਲੋਕ ਮੇਰੇ ਕਮਰੇ ਵਿੱਚ ਆ ਗਏ। ਸਾਰੇ ਉਸਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰਨ ਲੱਗੇ। ਕੋਈ ਉਸਦੇ ਚਿਹਰੇ 'ਤੇ ਪਾਣੀ ਛਿੜਕਦਾ, ਕੋਈ ਉਸਦੇ ਪੈਰਾਂ ਦੀਆਂ ਤਲੀਆਂ ਮਲਦਾ, ਪਰ ਉਸਨੂੰ ਹੋਸ਼ ਨਹੀਂ ਆ ਰਿਹਾ ਸੀ। ਜਲਦੀ ਨਾਲ ਉਹ ਜਗਜੀਤ ਨੂੰ ਗੱਡੀ 'ਤੇ ਬਿਠਾ ਕੇ ਡਾਕਟਰ ਕੋਲ ਲੈ ਗਏ। ਮੇਰੇ ਸਹੁਰੇ ਸ਼ਹਿਰ ਵਿੱਚ ਹੀ ਸੀ, ਇਸ ਕਰਕੇ ਉਹ ਜਗਜੀਤ ਨੂੰ ਲੈ ਕੇ ਜਲਦੀ ਹੀ ਹਸਪਤਾਲ ਪਹੁੰਚ ਗਏ। ਅਸੀਂ ਸਭ ਘਰ ਵਿੱਚ ਬਹੁਤ ਪਰੇਸ਼ਾਨ ਸਨ। ਤਕਰੀਬਨ ਅੱਧੇ ਘੰਟੇ ਬਾਅਦ ਜਦੋਂ ਮੇਰੇ ਜੇਠ ਦੀ ਕਾਲ ਆਈ, ਦੱਸਿਆ ਕਿ ਜਗਜੀਤ ਨੂੰ ਹੋਸ਼ ਆ ਗਿਆ ਹੈ। ਇਹ ਸੁਣਦੇ ਹੀ ਜਿਵੇਂ ਮੇਰੇ ਸਰੀਰ ਵਿੱਚ ਮੁੜ ਜਾਨ ਆ ਗਈ ਹੋਵੇ। ਥੋੜ੍ਹੇ ਦੇਰ ਵਿੱਚ ਹੀ ਉਸਨੂੰ ਘਰ ਵਿੱਚ ਲੈ ਆਏ। ਸਿਹਤਮੰਦ ਘਰ ਆਉਂਦੇ ਹੀ ਮੇਰੀ ਸੱਸ ਜਲਦੀ ਨਾਲ ਅੱਗੇ ਵਧ ਕੇ ਜਗਜੀਤ ਦੇ ਗਲੇ ਲੱਗਣ ਲੱਗੀ ਤੇ ਰੋਣ ਲੱਗੀ, ਮੇਰੇ ਪੁੱਤ ਨੂੰ ਕਿਸ ਦੀ ਨਜ਼ਰ ਲੱਗ ਗਈ? ਜਦੋਂ ਕਿ ਮੈਂ ਆਪਣੇ ਕਮਰੇ ਦੀ ਦਹਿਲੀਜ਼ 'ਤੇ ਖੜ੍ਹੀ ਦੇਖ ਰਹੀ ਸੀ। ਇੱਕ ਤਾਂ ਨਵਾਂ-ਨਵਾਂ ਵਿਆਹ ਵਿੱਚ ਬੰਧਨ ਤੋਂ ਬਾਅਦ ਭਾਵੇਂ ਉਹ ਇੱਕ ਦਿਨ ਦਾ ਹੋਵੇ ਜਾਂ ਕਈ ਸਾਲਾਂ ਦਾ। ਵਿਆਹ ਤੋਂ ਬਾਅਦ ਔਰਤ ਦੇ ਲਈ ਸਭ ਤੋਂ ਵੱਡੀ ਦੌਲਤ ਉਸਦਾ ਪਤੀ ਹੀ ਹੁੰਦਾ ਹੈ, ਜਿਸ ਦੀ ਵਜ੍ਹਾ ਨਾਲ ਉਸਦੇ ਚਿਹਰੇ ਦੀ ਰੌਣਕ ਹੁੰਦੀ ਹੈ ਤੇ ਉਸਦੀ ਜ਼ਿੰਦਗੀ ਹਰ ਪਾਸੇ ਖੁਸ਼ੀਆਂ ਨਾਲ ਭਰੀ ਹੁੰਦੀ ਹੈ। ਜਦੋਂ ਜਗਜੀਤ ਨੇ ਮੇਰੇ ਵੱਲ ਦੇਖਿਆ ਤਾਂ ਉਹ ਵੀ ਮੈਨੂੰ ਮੁਸਕਰਾ ਕੇ ਕਹਿਣ ਲੱਗਾ, ਕਮਲੀਏ, ਤੂੰ ਰੋ ਕਿਉਂ ਰਹੀ ਹੈ? ਮੈਂ ਤਾਂ ਬਿਲਕੁਲ ਠੀਕ ਹਾਂ। ਇਹ ਸੁਣਦੇ ਮੈਂ ਦੌੜਦੀ ਹੋਈ ਉਸਦੇ ਨੇੜੇ ਆ ਗਈ। ਉਸਦੇ ਸੀਨੇ ਨਾਲ ਲੱਗ ਕੇ ਰੋਣ ਲੱਗੀ। ਮੈਨੂੰ ਅਜਿਹਾ ਮਹਿਸੂਸ ਹੋ ਰਿਹਾ ਸੀ ਜਿਵੇਂ ਕੋਈ ਮੈਨੂੰ ਜਗਜੀਤ ਤੋਂ ਖੋਹ ਲੈਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਜਗਜੀਤ ਨੇ ਦਵਾਈ ਲਈ ਹੋਈ ਸੀ, ਇਸ ਲਈ ਉਹ ਰਾਤ ਨੂੰ ਜਲਦੀ ਸੌਂ ਗਿਆ, ਜਦੋਂ ਕਿ ਮੈਂ ਸਾਰੀ ਰਾਤ ਢੰਗ ਨਾਲ ਨਹੀਂ ਸੌਂ ਸਕੀ। ਬਾਰ-ਬਾਰ ਉੱਠ ਕੇ ਜਗਜੀਤ ਵੱਲ ਦੇਖਦੀ ਰਹੀ, ਉਹ ਠੀਕ ਨਾਲ ਸੁੱਤਾ ਹੈ ਜਾਂ ਨਹੀਂ। ਸਵੇਰੇ ਜਾਗਦੇ ਹੀ ਬੜੀ ਬੇਚੈਨੀ ਨਾਲ ਜਗਜੀਤ ਨੂੰ ਜਗਾਇਆ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਉਹ ਬਹੁਤ ਦੇਰ ਸੋਵੇ। ਮੈਂ ਉਸ ਨਾਲ ਗੱਲਾਂ ਕਰਨਾ ਚਾਹੁੰਦੀ ਸੀ। ਨਾ ਜਾਣੇ ਮੈਨੂੰ ਕਿਉਂ ਲੱਗ ਰਿਹਾ ਸੀ ਜਿਵੇਂ ਮੇਰੇ ਕੋਲ ਸਮਾਂ ਬਹੁਤ ਘੱਟ ਹੈ। ਜਗਜੀਤ ਨਾਲ ਬੀਤ ਰਹੇ ਪਲ ਨਾ ਜਾਣੇ ਕਿਉਂ ਇੰਨੀ ਤੇਜ਼ੀ ਨਾਲ ਲੰਘ ਰਹੇ ਸਨ। ਮੇਰੀ ਆਵਾਜ਼ 'ਤੇ ਜਗਜੀਤ ਹੌਲੀ-ਹੌਲੀ ਮੁਸਕਰਾ ਕੇ ਕਹਿਣ ਲੱਗਾ, ਮੇਰਾ ਯਕੀਨ ਕਰ, ਮੈਂ ਤਾਂ ਜਿੰਦਾ ਹਾਂ। ਇਹੀ ਸੁਣਦੇ ਹੀ ਮੈਂ ਉਸ ਦੀਆਂ ਗੱਲ੍ਹਾਂ 'ਤੇ ਆਪਣਾ ਹੱਥ ਰੱਖ ਦਿੱਤਾ ਤੇ ਕਿਹਾ, ਜਗਜੀਤ, ਤੁਹਾਨੂੰ ਰੱਬ ਦੀ ਸਹੁੰ, ਜੇ ਅੱਜ ਤੋਂ ਬਾਅਦ ਕੋਈ ਅਜਿਹੀ ਗੱਲ ਮੂੰਹੋਂ ਕੱਢੀ ਤਾਂ ਉਹ ਚਾਹੇ ਮਜ਼ਾਕ ਵਿੱਚ ਕਿਉਂ ਨਾ ਹੋਵੇ। ਤੁਸੀਂ ਜਾਣਦੇ ਹੋ ਮੇਰੇ ਸਾਰੇ ਸਾਹ ਤੁਹਾਡੇ ਨਾਲ ਹਨ। ਜੇ ਤੁਹਾਨੂੰ ਕੁਝ ਹੋ ਗਿਆ, ਮੈਂ ਤਾਂ ਮਰ ਜਾਵਾਂਗੀ। ਜਗਜੀਤ ਮੁਸਕਰਾ ਕੇ ਕਹਿਣ ਲੱਗਾ, ਮਰਨ ਤੇਰੇ ਦੁਸ਼ਮਣ, ਤੂੰ ਤਾਂ ਮੇਰੀ ਭੋਲੀ-ਭਾਲੀ ਪਿਆਰੀ ਜਿਹੀ ਪਤਨੀ ਹੈ। ਉਸ ਦਿਨ ਮੈਂ ਇੱਕ ਪਲ ਲਈ ਵੀ ਜਗਜੀਤ ਤੋਂ ਅਲੱਗ ਨਹੀਂ ਹੋਈ ਸੀ। ਹਾਲਾਂਕਿ ਉਸ ਦਿਨ ਜਗਜੀਤ ਬਿਲਕੁਲ ਠੀਕ ਸੀ, ਪਰ ਮੇਰਾ ਦਿਲ ਬਹੁਤ ਬੇਚੈਨ ਸੀ। ਰਾਤ ਨੂੰ ਸੌਣ ਤੋਂ ਪਹਿਲਾਂ ਜਗਜੀਤ ਨੇ ਮੈਨੂੰ ਕਿਹਾ, ਮੇਰੇ ਸਿਰ ਵਿੱਚ ਦਰਦ ਹੋ ਰਿਹਾ ਹੈ। ਮੈਂ ਉਸ ਤੋਂ ਪੁੱਛਿਆ, ਤੁਹਾਨੂੰ ਇਸ ਤਰ੍ਹਾਂ ਦਾ ਦਰਦ ਪਹਿਲਾਂ ਵੀ ਹੁੰਦਾ ਸੀ? ਪਰਸੋਂ ਤੁਹਾਨੂੰ ਕੀ ਹੋ ਗਿਆ ਸੀ ਜੋ ਅਚਾਨਕ ਤੁਸੀਂ ਬੇਹੋਸ਼ ਹੋ ਗਏ ਸੀ? ਮੇਰੇ ਸਵਾਲਾਂ ਦਾ ਉਸਨੇ ਸਿਰਫ ਇੱਕ ਹੀ ਜਵਾਬ ਦਿੱਤਾ, ਮੈਨੂੰ ਪਹਿਲਾਂ ਕਦੇ ਵੀ ਅਜਿਹਾ ਨਹੀਂ ਹੋਇਆ। ਇਹ ਕਹਿੰਦੇ-ਕਹਿੰਦੇ ਜਗਜੀਤ ਦਰਦ ਨਾਲ ਕੁਰਲਾਉਣ ਲੱਗਾ। ਆਪਣੀ ਦਰਦ ਭਰੀ ਆਵਾਜ਼ ਨਾਲ ਕਹਿਣ ਲੱਗਾ, ਮੇਰੇ ਸਿਰ ਵਿੱਚ ਦਰਦ ਹੋ ਰਿਹਾ ਹੈ, ਅੱਜ ਮੇਰਾ ਸਿਰ ਮਾਲਿਸ਼ ਕਰ ਦੇ, ਨਹੀਂ ਤਾਂ ਤੂੰ ਇਹ ਕਰ, ਮੇਰਾ ਬਲੱਡ ਪ੍ਰੈਸ਼ਰ ਚੈੱਕ ਕਰ। ਇਹ ਕਹਿੰਦੇ ਹੀ ਉਸਨੇ ਮੁੜ ਅੱਖਾਂ ਬੰਦ ਕਰ ਲਈਆਂ। ਵੇਖਦੇ ਹੀ ਵੇਖਦੇ ਉਹ ਮੁੜ ਬੇਹੋਸ਼ ਹੋ ਗਿਆ। ਉਸਨੂੰ ਇਸ ਤਰ੍ਹਾਂ ਬੇਹੋਸ਼ ਹੁੰਦਾ ਦੇਖ ਕੇ ਮੇਰੇ ਹੋਸ਼ ਹੀ ਉੱਡ ਗਏ। ਮੈਂ ਰੋਂਦੀ ਹੋਈ ਕਮਰੇ ਤੋਂ ਦੌੜ ਕੇ ਬਾਹਰ ਨਿਕਲੀ ਤੇ ਪਾਗਲਾਂ ਵਾਂਗ ਆਪਣੀ ਸੱਸ ਨੂੰ ਬੁਲਾਉਣ ਲੱਗੀ, ਜਗਜੀਤ ਨੂੰ ਫਿਰ ਕੁਝ ਹੋ ਗਿਆ ਹੈ। ਮੇਰੇ ਸ਼ੋਰ ਮਚਾਉਣ 'ਤੇ ਫਿਰ ਸਾਰੇ ਘਰ ਵਾਲੇ ਇਕੱਠੇ ਹੋ ਗਏ। ਜਗਜੀਤ ਦੀ ਹਾਲਤ ਗੰਭੀਰ ਸੀ। ਇਸ ਵਾਰ ਉਸਨੂੰ ਵੱਡੇ ਹਸਪਤਾਲ ਵਿੱਚ ਲੈ ਗਏ। ਮੈਂ ਬਹੁਤ ਬੇਨਤੀ ਕੀਤੀ ਮੈਂ ਵੀ ਜਗਜੀਤ ਦੇ ਨਾਲ ਜਾਵਾਂ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਮੇਰੀ ਸੱਸ ਮੈਨੂੰ ਸਮਝਾਉਣ ਲੱਗੀ, ਤੈਨੂੰ ਉਹ ਕਿੱਥੇ ਲੈ ਕੇ ਜਾਣਗੇ, ਰਾਤ ਦਾ ਸਮਾਂ ਹੈ, ਇਹ ਮਰਦਾਂ ਦੇ ਕੰਮ ਹੁੰਦੇ ਹਨ। ਮੇਰੀ ਸੱਸ ਦੇ ਇਹ ਬੋਲ ਮੇਰੇ ਦਿਲ 'ਤੇ ਬਿਜਲੀ ਵਾਂਗ ਡਿੱਗੇ। ਮੈਂ ਤਾਂ ਪਹਿਲਾਂ ਹੀ ਜਗਜੀਤ ਦੀ ਹਾਲਤ ਦੇਖ ਕੇ ਟੁੱਟੀ ਹੋਈ ਸੀ, ਉੱਪਰੋਂ ਇਸ ਤਰ੍ਹਾਂ ਦੇ ਬੋਲ ਸੁਣ ਕੇ ਚੂਰ ਹੋ ਗਈ। ਆਪਣੇ ਕਮਰੇ ਵਿੱਚ ਆ ਕੇ ਸਿਰ 'ਤੇ ਚੁੰਨੀ ਰੱਖ ਕੇ ਹੰਝੂ ਵਹਾਉਣ ਲੱਗੀ। ਮੈਂ ਆਪਣੀ ਮਾਂ ਨੂੰ ਜਗਜੀਤ ਦੀ ਹਾਲਤ ਬਾਰੇ ਕੁਝ ਨਹੀਂ ਦੱਸਿਆ ਸੀ, ਕਿਉਂਕਿ ਮੇਰੀ ਮਾਂ ਪਹਿਲਾਂ ਹੀ ਇਮੋਸ਼ਨਲ ਸੁਭਾਅ ਦੀ ਸੀ। ਉਹ ਤਾਂ ਸ਼ੁਰੂ ਤੋਂ ਹੀ ਮੈਨੂੰ ਦੇਖ ਕੇ ਕਹਿੰਦੀ ਸੀ, ਰੱਬ ਤੇਰੀ ਕਿਸਮਤ ਮੇਰੇ ਵਰਗੀ ਨਾ ਲਿਖੇ, ਮੈਂ ਤਾਂ ਜਵਾਨੀ ਵਿੱਚ ਹੀ ਵਿਧਵਾ ਹੋ ਗਈ ਸੀ। ਥੋੜ੍ਹੇ ਸਮੇਂ ਬਾਅਦ ਫਿਰ ਮੇਰੇ ਜੇਠ ਦਾ ਫੋਨ ਆਇਆ। ਉਹਨਾਂ ਨੇ ਕਿਹਾ ਕਿ ਜਗਜੀਤ ਨੂੰ ਹੋਸ਼ ਆ ਗਿਆ ਹੈ, ਪਰ ਇਸ ਵਾਰ ਡਾਕਟਰ ਨੇ ਕਈ ਟੈਸਟ ਲਿਖ ਕੇ ਦਿੱਤੇ ਹਨ। ਡਾਕਟਰ ਕਹਿੰਦੇ ਹਨ ਸਾਰੇ ਟੈਸਟ ਜਲਦੀ ਤੋਂ ਜਲਦੀ ਕਰਵਾਏ ਜਾਣੇ ਚਾਹੀਦੇ ਹਨ, ਨਹੀਂ ਤਾਂ ਦੇਰ ਹੋ ਸਕਦੀ ਹੈ। ਮੈਨੂੰ ਜਗਜੀਤ ਲਈ ਬਹੁਤ ਫਿਕਰ ਹੋ ਰਹੀ ਸੀ। ਪਰੇਸ਼ਾਨ ਹੋ ਕੇ ਮੈਂ ਆਪਣੀ ਮਾਂ ਨੂੰ ਕਾਲ ਕਰ ਲਈ, ਇਹ ਸੋਚਦੇ ਹੋਏ ਕਿ ਹੁਣ ਜਗਜੀਤ ਦੀ ਤਬੀਅਤ ਠੀਕ ਨਹੀਂ ਜਾ ਰਹੀ, ਇਸ ਲਈ ਮਾਂ ਨੂੰ ਦੱਸਣਾ ਵੀ ਜ਼ਰੂਰੀ ਸੀ। ਫਿਰ ਮੇਰੇ ਮਨ ਵਿੱਚ ਆਇਆ ਕਿ ਸਹੁਰੇ ਕਹਿਣਗੇ ਕਿ ਅਜਿਹੇ ਸਮੇਂ 'ਤੇ ਵੀ ਕੋਈ ਵੀ ਜਗਜੀਤ ਦਾ ਪਤਾ ਲੈਣ ਨਹੀਂ ਆਇਆ। ਇਹੀ ਸੋਚਦੇ ਹੋਏ ਜਦੋਂ ਮੈਂ ਆਪਣੀ ਮਾਂ ਨੂੰ ਕਾਲ ਕੀਤੀ ਤਾਂ ਮੇਰੀ ਮਾਂ ਮੇਰੀ ਗੱਲ ਸੁਣਦੇ ਹੀ ਰੋਣ ਲੱਗੀ ਤੇ ਕਹਿਣ ਲੱਗੀ, ਰੱਬ ਕਰੇ ਤੇਰੀ ਕਿਸਮਤ ਮੇਰੇ ਵਰਗੀ ਨਾ ਹੋਵੇ। ਰਾਤ ਦੇ ਤਕਰੀਬਨ ਗਿਆਰਾਂ ਵਜੇ ਸਨ। ਮੇਰਾ ਜੇਠ ਤੇ ਸਹੁਰਾ ਜਗਜੀਤ ਨੂੰ ਲੈ ਕੇ ਘਰ ਆਏ। ਉਹ ਬਹੁਤ ਪਰੇਸ਼ਾਨ ਸਨ। ਮੈਂ ਬੇਚੈਨ ਹੋ ਕੇ ਜਦੋਂ ਉਹਨਾਂ ਤੋਂ ਰਿਪੋਰਟਾਂ ਬਾਰੇ ਪੁੱਛਿਆ ਤਾਂ ਕਹਿਣ ਲੱਗੇ, ਰਿਪੋਰਟਾਂ ਇੱਕ ਦੋ ਦਿਨ ਵਿੱਚ ਮਿਲਣਗੀਆਂ, ਪਰ ਡਾਕਟਰ ਨੇ ਕਿਹਾ ਹੈ ਖਤਰੇ ਦੀ ਗੱਲ ਹੈ। ਇਹ ਸੁਣਦੇ ਹੀ ਮੇਰੀ ਨਵੀਂ ਜਠਾਣੀ ਮੂੰਹ ਬਣਾ ਕੇ ਮੇਰੇ ਵੱਲ ਦੇਖਦੇ ਹੋਏ ਕਹਿਣ ਲੱਗੀ, ਕੁਝ ਲੋਕਾਂ ਦੇ ਕਦਮ ਬੜੇ ਹੀ ਮਨਹੂਸ ਹੁੰਦੇ ਹਨ। ਉਹਨਾਂ ਦੀ ਵਜ੍ਹਾ ਨਾਲ ਦੂਜਿਆਂ ਦੀ ਕਿਸਮਤ ਵਿੱਚ ਆਉਣ ਵਾਲੀਆਂ ਖੁਸ਼ੀਆਂ ਵੀ ਮੂੰਹ ਮੋੜ ਲੈਂਦੀਆਂ ਹਨ। ਸ਼ਾਇਦ ਉਸਦਾ ਦਿਲ ਬਹੁਤ ਜਲ ਰਿਹਾ ਸੀ, ਕਿਉਂਕਿ ਉਸਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਉਸਦੇ ਬਹੁਤ ਸਾਰੇ ਅਰਮਾਨ ਸਨ, ਜਿਵੇਂ ਹਰ ਦੁਲਹਨ ਦੇ ਹੁੰਦੇ ਹਨ। ਅਰਮਾਨ ਤਾਂ ਮੇਰੇ ਵੀ ਸਨ, ਪਰ ਰੱਬ ਨਾਲ ਕੌਣ ਲੜ ਸਕਦਾ ਹੈ। ਅਗਲੇ ਦਿਨ ਮੇਰੀ ਮਾਂ ਆ ਗਈ। ਉਹ ਜਗਜੀਤ ਨੂੰ ਦੇਖ ਕੇ ਰੋਣ ਲੱਗੀ। ਇਸੇ ਦੌਰਾਨ ਮੇਰੀ ਸੱਸ ਨੇ ਮੇਰੀ ਮਾਂ ਨੂੰ ਮੇਰੇ ਬਾਰੇ ਮਨਹੂਸ ਕਹਿੰਦੇ ਹੋਏ ਬਹੁਤ ਕੁਝ ਸੁਣਾਇਆ। ਮੇਰੀ ਮਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਜਲਦ ਹੀ ਉੱਥੋਂ ਚਲੀ ਗਈ। ਉਹ ਇੱਕ ਦੋ ਦਿਨ ਮੈਂ ਬਹੁਤ ਮੁਸ਼ਕਲ ਨਾਲ ਗੁਜ਼ਾਰੇ। ਹਰ ਵੇਲੇ ਪਰਮਾਤਮਾ ਅੱਗੇ ਅਰਦਾਸ ਕਰਦੀ ਰਹੀ ਕਿ ਜਗਜੀਤ ਦੀਆਂ ਰਿਪੋਰਟਾਂ ਬਿਲਕੁਲ ਠੀਕ ਆ ਜਾਣ। ਪਰ ਜਦੋਂ ਰਿਪੋਰਟਾਂ ਆਈਆਂ ਤਾਂ ਸਾਰੇ ਘਰ ਵਾਲਿਆਂ 'ਤੇ ਜਿਵੇਂ ਅਸਮਾਨ ਹੀ ਡਿੱਗ ਪਿਆ। ਰਿਪੋਰਟ ਮੁਤਾਬਿਕ ਜਗਜੀਤ ਨੂੰ ਬ੍ਰੇਨ ਟਿਊਮਰ ਸੀ। ਮੈਂ ਰਿਪੋਰਟ ਪੜ੍ਹਦੇ ਹੀ ਆਪਣੇ ਆਪ ਨੂੰ ਜਗਜੀਤ ਦੀ ਬਿਮਾਰੀ ਦੀ ਜ਼ਿੰਮੇਵਾਰ ਸਮਝਣ ਲੱਗੀ, ਕਿਉਂਕਿ ਵਿਆਹ ਤੋਂ ਪਹਿਲਾਂ ਉਹ ਬਿਲਕੁਲ ਠੀਕ ਸੀ ਤੇ ਅਚਾਨਕ ਹੀ ਉਸਨੂੰ ਬ੍ਰੇਨ ਟਿਊਮਰ ਹੋ ਗਿਆ ਸੀ। ਘਰ ਵਾਲਿਆਂ ਨੇ ਉਸਨੂੰ ਇੱਕ ਤੋਂ ਵੱਧ ਇੱਕ ਡਾਕਟਰ ਨੂੰ ਦਿਖਾਇਆ, ਪਰ ਹਰ ਵਾਰ ਨਿਰਾਸ਼ਾ ਹੀ ਹਾਸਲ ਹੋਈ। ਫਿਰ ਇੱਕ ਡਾਕਟਰ ਨੇ ਕੁਝ ਉਮੀਦ ਜਤਾਈ, ਕਿਹਾ ਆਪਰੇਸ਼ਨ ਤੋਂ ਬਾਅਦ ਟਿਊਮਰ ਕੱਢ ਦਿੱਤਾ ਜਾਵੇਗਾ, ਪਰ ਇਸ ਆਪਰੇਸ਼ਨ ਦੇ ਨਤੀਜੇ ਵਜੋਂ ਇਹ ਵੀ ਹੋ ਸਕਦਾ ਹੈ ਕਿ ਜਗਜੀਤ ਦੀਆਂ ਅੱਖਾਂ ਦੀ ਰੋਸ਼ਨੀ ਖੋ ਜਾਵੇ, ਯਾਦਾਸ਼ਤ ਵਿੱਚ ਕਮੀ ਆ ਸਕਦੀ ਹੈ ਜਾਂ ਦਿਮਾਗ ਦੇ ਕਿਸੇ ਵੀ ਹਿੱਸੇ 'ਤੇ ਅਸਰ ਪੈ ਸਕਦਾ ਹੈ, ਕਿਉਂਕਿ ਇਹ ਦਿਮਾਗ ਨਾਲ ਜੁੜੀ ਬਿਮਾਰੀ ਹੈ। ਆਪਰੇਸ਼ਨ ਕਰਦੇ ਸਮੇਂ ਕੁਝ ਵੀ ਹੋ ਸਕਦਾ ਹੈ। ਮਤਲਬ ਇਹ ਸੀ ਆਪਰੇਸ਼ਨ ਬਹੁਤ ਹੀ ਨਾਜ਼ੁਕ ਤੇ ਵੱਡਾ ਹੈ, ਪਰ ਆਪਰੇਸ਼ਨ ਤੋਂ ਬਿਨਾਂ ਸਾਡੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਡਾਕਟਰਾਂ ਦੇ ਪਿੱਛੇ ਫਿਰਦੇ-ਫਿਰਦੇ ਦੋ ਮਹੀਨੇ ਲੰਘ ਗਏ। ਜਿਸ ਦਿਨ ਜਗਜੀਤ ਦਾ ਆਪਰੇਸ਼ਨ ਸੀ, ਉਸ ਦਿਨ ਮੇਰੀ ਆਪਣੀ ਤਬੀਅਤ ਵੀ ਬਹੁਤ ਖਰਾਬ ਹੋ ਰਹੀ ਸੀ। ਮੈਨੂੰ ਕੁਝ ਚੰਗਾ ਨਹੀਂ ਲੱਗ ਰਿਹਾ ਸੀ। ਸਿਰ ਵਿੱਚ ਦਰਦ ਸੀ, ਬਹੁਤ ਹੀ ਥਕਾਵਟ ਮਹਿਸੂਸ ਹੋ ਰਹੀ ਸੀ।
ਪਹਿਲਾਂ ਮੈਂ ਸੋਚਿਆ ਸ਼ਾਇਦ ਟੈਨਸ਼ਨ ਕਾਰਨ ਹੋ ਰਿਹਾ ਹੈ, ਪਰ ਸ਼ਾਮ ਨੂੰ ਮੈਨੂੰ ਉਲਟੀਆਂ ਆਉਣ ਲੱਗੀਆਂ। ਹੁਣ ਮੈਨੂੰ ਸ਼ੱਕ ਹੋਇਆ ਕਿ ਸ਼ਾਇਦ ਮੈਂ ਪ੍ਰੈਗਨੈਂਟ ਹਾਂ, ਪਰ ਹਾਲਾਤ ਅਜਿਹੇ ਸਨ ਕਿ ਮੈਂ ਕਿਸੇ ਡਾਕਟਰ ਨੂੰ ਵੀ ਨਹੀਂ ਦਿਖਾ ਸਕਦੀ ਸੀ, ਇਸ ਲਈ ਮੈਂ ਚੁੱਪ ਹੀ ਰਹੀ। ਜਗਜੀਤ ਦਾ ਆਪਰੇਸ਼ਨ ਕਾਮਯਾਬ ਹੋ ਗਿਆ, ਪਰ ਉਸਨੂੰ ਹੋਸ਼ ਨਹੀਂ ਆ ਰਿਹਾ ਸੀ। ਜਦੋਂ ਹੋਸ਼ ਆਇਆ ਤਾਂ ਉਹ ਢੰਗ ਨਾਲ ਬੋਲ ਨਹੀਂ ਸਕਦਾ ਸੀ। ਅਸੀਂ ਡਾਕਟਰ ਤੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ, ਤੁਸੀਂ ਖੁਸ਼ਕਿਸਮਤ ਹੋ ਕਿ ਆਪਰੇਸ਼ਨ ਸਹੀ ਹੋ ਗਿਆ, ਪਰ ਇਸ ਨੂੰ ਪੂਰੀ ਤਰ੍ਹਾਂ ਠੀਕ ਹੋਣ ਵਿੱਚ ਸਮਾਂ ਲੱਗੇਗਾ। ਤੁਹਾਨੂੰ ਸਬਰ ਨਾਲ ਕੰਮ ਲੈਣਾ ਹੋਵੇਗਾ। ਇੱਕ ਹਫ਼ਤੇ ਤੱਕ ਜਗਜੀਤ ਹਸਪਤਾਲ ਵਿੱਚ ਹੀ ਦਾਖਲ ਰਿਹਾ। ਜਦੋਂ ਉਸਦੀ ਕੁਝ ਤਬੀਅਤ ਬਿਹਤਰ ਹੋਈ ਤਾਂ ਉਸਨੂੰ ਘਰ ਲਿਆਏ। ਜਦੋਂ ਜਗਜੀਤ ਘਰ ਆਇਆ ਤਾਂ ਜਦੋਂ ਮੈਂ ਕਮਰੇ ਵਿੱਚ ਇਕੱਲੀ ਸੀ ਤਾਂ ਉਸਨੇ ਮੇਰਾ ਹੱਥ ਫੜਦੇ ਹੋਏ ਕਿਹਾ, ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਇੱਕ ਦਿਨ ਵੀ ਖੁਸ਼ ਨਹੀਂ ਰੱਖ ਸਕਿਆ। ਮੈਂ ਤੇਰੇ ਨਾਲ ਕਿੰਨੇ ਵਾਅਦੇ ਕੀਤੇ ਸਨ, ਪਰ ਆਪਣਾ ਇੱਕ ਵੀ ਵਾਅਦਾ ਨਹੀਂ ਨਿਭਾ ਸਕਿਆ। ਇਹ ਕਹਿੰਦੇ-ਕਹਿੰਦੇ ਉਸਦੀਆਂ ਅੱਖਾਂ ਭਰ ਆਈਆਂ। ਉਸਦੀਆਂ ਗੱਲਾਂ ਸੁਣ ਕੇ ਮੈਨੂੰ ਵੀ ਰੋਣਾ ਆ ਗਿਆ। ਫਿਰ ਵੀ ਮੈਂ ਆਪਣੇ ਆਪ ਨੂੰ ਮਜ਼ਬੂਤ ਕੀਤਾ, ਕਿਉਂਕਿ ਜੇ ਮੈਂ ਉਸਦੇ ਸਾਹਮਣੇ ਰੋ ਪੈਂਦੀ ਤਾਂ ਉਹ ਹਿੰਮਤ ਹਾਰ ਜਾਂਦਾ। ਉਹ ਤਾਂ ਪਹਿਲਾਂ ਹੀ ਕਮਜ਼ੋਰ ਹਾਲਤ ਵਿੱਚ ਸੀ। ਉਸਨੂੰ ਪਰੇਸ਼ਾਨ ਕਰਨਾ ਖ਼ਤਰਨਾਕ ਸੀ। ਮੈਂ ਮੁਸਕਰਾ ਕੇ ਉਸਨੂੰ ਦਿਲਾਸਾ ਦੇਣ ਲੱਗੀ। ਜਦੋਂ ਮੇਰੀ ਮਾਂ ਤੇ ਮੇਰਾ ਭਰਾ ਜਗਜੀਤ ਦਾ ਹਾਲ ਪੁੱਛਣ ਆਏ ਤਾਂ ਪਤਾ ਨਹੀਂ ਮੇਰੀ ਸੱਸ ਨੂੰ ਕੀ ਹੋ ਗਿਆ। ਉਹ ਮੇਰੀ ਮਾਂ ਨੂੰ ਕਹਿਣ ਲੱਗੀ, ਤੁਸੀਂ ਆਪਣੀ ਧੀ ਨੂੰ ਕੁਝ ਦਿਨਾਂ ਲਈ ਆਪਣੇ ਨਾਲ ਲੈ ਜਾਓ। ਜਦੋਂ ਉਹਨਾਂ ਨੇ ਇਹ ਗੱਲ ਕਹੀ ਤਾਂ ਪਹਿਲਾਂ ਮੈਨੂੰ ਸਮਝ ਨਹੀਂ ਆਈ, ਪਰ ਉਹਨਾਂ ਨੇ ਬਹੁਤ ਹੀ ਸਖ਼ਤ ਲਹਿਜੇ ਵਿੱਚ ਕਿਹਾ, ਜਿਸ ਕਰਕੇ ਮਾਂ ਨੂੰ ਕੋਈ ਜਵਾਬ ਨਾ ਦੇ ਸਕੀ ਤੇ ਨਾ ਹੀ ਪੁੱਛ ਸਕੀ। ਸੱਸ ਆਪਣਾ ਫੈਸਲਾ ਸੁਣਾ ਕੇ ਉੱਥੋਂ ਚਲੀ ਗਈ। ਇਹ ਸੁਣਦੇ ਹੀ ਮੈਂ ਬਹੁਤ ਹੈਰਾਨ ਰਹਿ ਗਈ। ਜਗਜੀਤ ਨੂੰ ਇਸ ਹਾਲਤ ਵਿੱਚ ਕਿਵੇਂ ਛੱਡ ਕੇ ਜਾ ਸਕਦੀ ਸੀ? ਪਰ ਇਹ ਗੱਲ ਮੇਰੇ ਭਰਾ ਨੇ ਵੀ ਸੁਣ ਲਈ ਸੀ। ਉਸਨੂੰ ਬਹੁਤ ਗੁੱਸਾ ਆਇਆ। ਉਹ ਮੈਨੂੰ ਜ਼ਬਰਦਸਤੀ ਉੱਥੋਂ ਲੈ ਗਿਆ। ਉਸਨੇ ਮੈਨੂੰ ਇੱਕ ਵਾਰ ਵੀ ਗੱਲ ਕਰਨ ਨਹੀਂ ਦਿੱਤੀ। ਪੇਕੇ ਆ ਕੇ ਮੈਨੂੰ ਭਲਾ ਕਿੱਥੋਂ ਸਕੂਨ ਮਿਲਣਾ ਸੀ। ਮੈਂ ਕਈ ਵਾਰ ਜਗਜੀਤ ਨੂੰ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਲ ਅਟੈਂਡ ਨਹੀਂ ਕਰ ਸਕਦਾ ਸੀ, ਕਿਉਂਕਿ ਡਾਕਟਰ ਨੇ ਉਸਨੂੰ ਸਖ਼ਤ ਮਨ੍ਹਾ ਕੀਤਾ ਸੀ, ਜਗਜੀਤ ਜ਼ਿਆਦਾ ਗੱਲ ਨਾ ਕਰੇ। ਪਤਾ ਨਹੀਂ ਉਹਨਾਂ ਨੇ ਜਗਜੀਤ ਨੂੰ ਕੀ ਕੁਝ ਕਿਹਾ ਹੋਵੇਗਾ। ਕੁਝ ਦਿਨ ਮੈਂ ਮੁਸ਼ਕਲਾਂ ਨਾਲ ਪੇਕਿਆਂ ਵਿੱਚ ਗੁਜ਼ਾਰੇ। ਆਖਿਰ ਮੈਂ ਆਪਣੀ ਮਾਂ ਨੂੰ ਕਹਿਣ ਲੱਗੀ, ਤੁਸੀਂ ਭਰਾ ਨੂੰ ਕਹੋ ਉਹ ਮੈਨੂੰ ਜਗਜੀਤ ਕੋਲ ਛੱਡ ਆਵੇ। ਮੈਨੂੰ ਲੱਗ ਰਿਹਾ ਸੀ ਕੁਝ ਬਹੁਤ ਵੱਡਾ ਹੋ ਜਾਵੇਗਾ। ਤੁਸੀਂ ਇਹ ਸਭ ਕਿਵੇਂ ਕਰ ਸਕਦੇ ਹੋ? ਉਹ ਮੇਰਾ ਪਤੀ ਹੈ, ਕਿਸੇ ਨੂੰ ਹੱਕ ਨਹੀਂ ਕਿ ਮੈਨੂੰ ਉਸ ਤੋਂ ਵੱਖ ਕਰੇ। ਪਰ ਮੇਰੀ ਮਾਂ ਕਹਿਣ ਲੱਗੀ, ਤੇਰੀ ਸੱਸ ਤੈਨੂੰ ਮਨਹੂਸ ਸਮਝ ਚੁੱਕੀ ਹੈ, ਇਸ ਲਈ ਉਸਨੇ ਤੈਨੂੰ ਇੱਥੇ ਭੇਜਿਆ ਹੈ ਤਾਂ ਜੋ ਉਹ ਆਪਣੇ ਪੁੱਤ ਦਾ ਇਲਾਜ ਕਰਵਾ ਸਕੇ। ਜੇ ਤੂੰ ਇਸ ਦੌਰਾਨ ਉੱਥੇ ਚਲੀ ਗਈ ਤਾਂ ਉਹ ਤੈਨੂੰ ਜਿਉਂਦਾ ਨਹੀਂ ਛੱਡੇਗੀ। ਫਿਰ ਵੀ ਉਹਨਾਂ ਦਾ ਪੁੱਤ ਹੈ, ਸਭ ਤੇਰੇ ਖ਼ਿਲਾਫ਼ ਹੋ ਗਏ ਹਨ। ਹੱਦ ਤਾਂ ਇਹ ਹੈ ਕਿ ਮਾਂ ਵੀ। ਫਿਰ ਮੈਂ ਮਜਬੂਰ ਹੋ ਕੇ ਆਪਣੇ ਸਹੁਰੇ ਨੂੰ ਕਾਲ ਕੀਤੀ। ਪਹਿਲੀਆਂ ਦੋ ਕਾਲਾਂ ਉਹਨਾਂ ਨੇ ਰਿਸੀਵ ਨਹੀਂ ਕੀਤੀਆਂ, ਪਰ ਤੀਜੀ ਵਾਰ ਜਦੋਂ ਉਹਨਾਂ ਨੇ ਕਾਲ ਉਠਾਈ ਤਾਂ ਉਹਨਾਂ ਨੇ ਫੋਨ ਚੱਕਦੇ ਹੀ ਕਿਹਾ, ਹੁਣ ਤੂੰ ਕੀ ਚਾਹੁੰਦੀ ਹੈ? ਜਗਜੀਤ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਇਹ ਸੁਣਦੇ ਹੀ ਮੇਰੀ ਰੂਹ ਕੰਬ ਗਈ। ਮੈਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਪੁੱਛਾਂ ਜਾਂ ਕੀ ਬੋਲਾਂ। ਮੈਂ ਇੰਨਾ ਕਿਹਾ, ਇਹ ਕਿਵੇਂ ਹੋਇਆ, ਕਦੋਂ ਹੋਇਆ? ਮੈਨੂੰ ਤਾਂ ਪੇਕੇ ਆਏ ਹੋਏ ਸਿਰਫ਼ ਦੋ ਹਫ਼ਤੇ ਹੋਏ ਹਨ। ਉਹਨਾਂ ਨੇ ਮੇਰਾ ਸਵਾਲ ਸੁਣ ਕੇ ਫੋਨ ਕੱਟ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਮੇਰੀ ਕੋਈ ਵੀ ਕਾਲ ਅਟੈਂਡ ਨਹੀਂ ਕੀਤੀ। ਜਦੋਂ ਮੈਂ ਘਰ ਵਿੱਚ ਦੱਸਿਆ ਤਾਂ ਘਰ ਵਿੱਚ ਅਜੀਬ ਜਿਹਾ ਮਾਤਮ ਛਾ ਗਿਆ। ਪਰ ਇਹ ਅਜਿਹਾ ਮਾਤਮ ਸੀ ਜੋ ਮੇਰੇ ਘਰ ਵਾਲਿਆਂ ਨੇ ਮੇਰੇ ਲਈ ਹੋਰ ਜ਼ਿਆਦਾ ਬਣਾ ਦਿੱਤਾ, ਕਿਉਂਕਿ ਹੁਣ ਉਹ ਵੀ ਮੈਨੂੰ ਮਨਹੂਸ ਸਮਝਣ ਲੱਗੇ ਸਨ। ਮੈਂ ਬਹੁਤ ਮੁਸ਼ਕਿਲ ਨਾਲ ਆਪਣੀ ਮਾਂ ਨੂੰ ਮਨਾਇਆ ਤੇ ਆਪਣੇ ਸਹੁਰੇ ਪਹੁੰਚੀ। ਹਾਲਾਂਕਿ ਮੇਰਾ ਭਰਾ ਇਸ ਗੱਲ 'ਤੇ ਨਾਰਾਜ਼ ਸੀ। ਉਹ ਕਹਿਣ ਲੱਗਾ, ਉਹਨਾਂ ਨੇ ਸਾਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ, ਤੂੰ ਕਿਸ ਮੂੰਹ ਨਾਲ ਉਹਨਾਂ ਦੇ ਘਰ ਜਾਵੇਂਗੀ? ਮੇਰਾ ਦਿਲ ਕਦੇ ਵੀ ਸਕੂਨ ਵਿੱਚ ਨਹੀਂ ਸੀ। ਜਦੋਂ ਮੈਂ ਆਪਣੇ ਸਹੁਰੇ ਘਰ ਪਹੁੰਚੀ ਤਾਂ ਉੱਥੇ ਤਾਲਾ ਲੱਗਿਆ ਹੋਇਆ ਸੀ, ਕਿਉਂਕਿ ਮੈਂ ਉੱਥੇ ਨਵੀਂ-ਨਵੀਂ ਦੁਲਹਨ ਬਣ ਕੇ ਗਈ ਸੀ। ਇਸ ਕਰਕੇ ਮੈਂ ਕਿਸੇ ਗੁਆਂਢੀ ਨੂੰ ਵੀ ਨਹੀਂ ਜਾਣਦੀ ਸੀ। ਖੈਰ, ਮੇਰੀ ਮਾਂ ਨੇ ਨਾਲ ਵਾਲੇ ਗੁਆਂਢੀ ਨੂੰ ਪੁੱਛਿਆ, ਮੇਰੇ ਸਹੁਰੇ ਪਰਿਵਾਰ ਵਾਲੇ ਕਿੱਥੇ ਗਏ ਹਨ? ਉਹ ਕਹਿਣ ਲੱਗੇ, ਉਹ ਤਾਂ ਇਹ ਘਰ ਛੱਡ ਕੇ ਚਲੇ ਗਏ ਹਨ। ਜਦੋਂ ਮੇਰੀ ਮਾਂ ਨੇ ਜਗਜੀਤ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਦੂਜੇ ਗੁਆਂਢੀ ਨੂੰ ਪੁੱਛਿਆ ਤਾਂ ਉਹ ਕਹਿਣ ਲੱਗੇ, ਅਸੀਂ ਤਾਂ ਸਿਰਫ਼ ਇੱਕ ਹਫ਼ਤੇ ਪਹਿਲਾਂ ਹੀ ਕਿਰਾਏ 'ਤੇ ਮਕਾਨ ਵਿੱਚ ਆਏ ਹਾਂ। ਸਾਨੂੰ ਨਾ ਤਾਂ ਜਗਜੀਤ ਬਾਰੇ ਕੁਝ ਪਤਾ ਹੈ ਤੇ ਨਾ ਹੀ ਉਹਨਾਂ ਦੇ ਘਰ ਵਾਲਿਆਂ ਬਾਰੇ। ਮੇਰੀ ਮਾਂ ਮੈਨੂੰ ਵਾਪਸ ਘਰ ਲਿਆਈ ਤੇ ਕਹਿਣ ਲੱਗੀ, ਉਹ ਲੋਕ ਤੇਥੋਂ ਪਿੱਛਾ ਛੁਡਾਉਣਾ ਚਾਹੁੰਦੇ ਸਨ ਤੇ ਛੁਡਾ ਲਿਆ। ਹੁਣ ਜਗਜੀਤ ਇਸ ਦੁਨੀਆ ਵਿੱਚ ਨਹੀਂ ਰਿਹਾ। ਤੂੰ ਘਰ ਵਿੱਚ ਬੈਠੀ ਰਹਿ ਤੇ ਆਪਣੀ ਇੱਜ਼ਤ ਬਚਾ। ਪਰ ਇੱਜ਼ਤ ਕਿੱਥੋਂ ਬਚਦੀ? ਮੇਰੀ ਤਬੀਅਤ ਦਿਨੋਂ-ਦਿਨ ਖਰਾਬ ਹੁੰਦੀ ਜਾ ਰਹੀ ਸੀ। ਮੇਰੀ ਹਾਲਤ ਦੇਖ ਕੇ ਮੇਰੀ ਭਾਬੀ ਕਹਿਣ ਲੱਗੀ, ਮਨਪ੍ਰੀਤ, ਕਿਤੇ ਤੂੰ ਪ੍ਰੈਗਨੈਂਟ ਤਾਂ ਨਹੀਂ? ਤੇਰੀ ਹਾਲਤ ਵੇਖ ਕੇ ਮੈਨੂੰ ਸ਼ੱਕ ਹੋ ਰਿਹਾ ਹੈ। ਦੂਜੀ ਭਾਬੀ ਕਹਿਣ ਲੱਗੀ, ਹੇ ਰੱਬਾ, ਹੁਣ ਤਾਂ ਇੱਕ ਹੋਰ ਜ਼ਿੰਮੇਵਾਰੀ ਸੰਭਾਲਣੀ ਪਵੇਗੀ। ਹਾਲਾਂਕਿ ਅਜੇ ਇਹ ਪੱਕਾ ਨਹੀਂ ਸੀ ਕਿ ਮੈਂ ਸੱਚਮੁੱਚ ਪ੍ਰੈਗਨੈਂਟ ਹਾਂ। ਖੈਰ, ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੀ ਮਾਂ ਘਰ ਵਿੱਚ ਇੱਕ ਨਰਸ ਲਿਆਈ। ਉਸਨੇ ਚੈੱਕ ਕਰਨ ਤੋਂ ਬਾਅਦ ਕਿਹਾ, ਮੈਂ ਸੱਚਮੁੱਚ ਪ੍ਰੈਗਨੈਂਟ ਹਾਂ। ਉਹ ਮੁਬਾਰਕਾਂ ਦਿੰਦੀ ਹੋਈ ਕਹਿਣ ਲੱਗੀ, ਖੁਸ਼ਖਬਰੀ ਹੈ। ਇਹ ਲਫ਼ਜ਼ ਸੁਣ ਕੇ ਮੈਨੂੰ ਕੋਈ ਖੁਸ਼ੀ ਨਹੀਂ ਹੋਈ, ਕਿਉਂਕਿ ਜਗਜੀਤ ਹੁਣ ਇਸ ਦੁਨੀਆ ਵਿੱਚ ਨਹੀਂ ਸੀ ਤਾਂ ਇਹ ਖੁਸ਼ਖਬਰੀ ਕਿਸ ਲਈ ਸੀ? ਮੇਰੇ ਬੱਚੇ ਨੂੰ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਮਨਹੂਸ ਸਮਝਣ ਲੱਗੇ ਸਨ। ਹੌਲੀ-ਹੌਲੀ ਸਮਾਂ ਲੰਘਦਾ ਗਿਆ। ਉਹ ਦਿਨ ਵੀ ਆ ਗਿਆ ਜਦੋਂ ਮੈਂ ਇੱਕ ਪੁੱਤ ਨੂੰ ਜਨਮ ਦਿੱਤਾ। ਮੇਰਾ ਪੁੱਤ ਬਿਲਕੁਲ ਜਗਜੀਤ ਵਾਂਗ ਹੀ ਲੱਗਦਾ ਸੀ। ਮੈਂ ਆਪਣੇ ਪੁੱਤ ਨੂੰ ਗੋਦ ਵਿੱਚ ਲੈ ਕੇ ਅੱਖਾਂ ਭਰ-ਭਰ ਕੇ ਰੋਣ ਲੱਗ ਪਈ ਤੇ ਕੁਝ ਦਿਨਾਂ ਦੇ ਜਗਜੀਤ ਦੇ ਪਿਆਰ ਨੂੰ ਯਾਦ ਕਰਨ ਲੱਗ ਪਈ। ਮੇਰਾ ਤੇ ਜਗਜੀਤ ਦਾ ਸਾਥ ਭਾਵੇਂ ਥੋੜ੍ਹਾ ਸੀ, ਪਰ ਮੇਰੀ ਜ਼ਿੰਦਗੀ ਦਾ ਆਸਰਾ ਹੁਣ ਸਿਰਫ਼ ਉਸ ਦੀਆਂ ਕੁਝ ਯਾਦਾਂ ਬਣ ਕੇ ਰਹਿ ਗਈਆਂ ਸਨ। ਜਦੋਂ ਮੇਰਾ ਪੁੱਤ ਪੈਦਾ ਹੋਇਆ ਤਾਂ ਮੇਰੇ ਭਰਾ ਨੇ ਮੇਰੀ ਮਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ, ਤੁਸੀਂ ਇਸ ਦਾ ਕਿਤੇ ਹੋਰ ਵਿਆਹ ਕਰਵਾ ਦਿਓ। ਪਰ ਮੇਰਾ ਦਿਲ ਇਹ ਗੱਲ ਨਹੀਂ ਮੰਨਦਾ ਸੀ, ਕਿਉਂਕਿ ਜਗਜੀਤ ਨੂੰ ਮੈਂ ਆਪਣੀਆਂ ਅੱਖਾਂ ਨਾਲ ਮ੍ਰਿਤਕ ਸਰੀਰ ਵਿੱਚ ਨਹੀਂ ਦੇਖਿਆ ਸੀ। ਮੈਨੂੰ ਯਕੀਨ ਸੀ ਜਗਜੀਤ ਜ਼ਿੰਦਾ ਹੈ। ਫਿਰ ਦਿਲ ਵਿੱਚ ਇਹ ਵੀ ਸੋਚਦੀ ਸੀ, ਜੇਕਰ ਉਹ ਜਿੰਦਾ ਹੈ ਤਾਂ ਉਸਨੇ ਕਦੇ ਕਾਲ ਕਿਉਂ ਨਹੀਂ ਕੀਤੀ? ਮੇਰਾ ਨੰਬਰ ਤਾਂ ਉਹੀ ਸੀ। ਮੈਂ ਆਪਣਾ ਫ਼ੋਨ ਨੰਬਰ ਵੀ ਨਹੀਂ ਬਦਲਿਆ ਸੀ। ਸਾਡੇ ਘਰ ਦਾ ਪਤਾ ਵੀ ਉਹੀ ਸੀ। ਉਸਨੂੰ ਪਤਾ ਸੀ। ਮੇਰੀ ਮਾਂ ਨੇ ਮੇਰੇ 'ਤੇ ਬਹੁਤ ਜ਼ੋਰ ਦਿੱਤਾ ਮੈਂ ਦੂਜਾ ਵਿਆਹ ਕਰਵਾ ਲਵਾਂ, ਪਰ ਮੇਰੀ ਜ਼ਿੰਦਗੀ ਦਾ ਕੁਝ ਨਹੀਂ ਪਤਾ ਸੀ। ਮੈਂ ਆਪਣੀ ਮਾਂ ਨੂੰ ਕਹਿਣ ਲੱਗੀ, ਮੈਂ ਕਿਸੇ ਸਕੂਲ ਵਿੱਚ ਨੌਕਰੀ ਕਰ ਲਵਾਂਗੀ ਤੇ ਆਪਣੇ ਪੁੱਤ ਦੀ ਪਰਵਰਿਸ਼ ਕਰਾਂਗੀ। ਮੇਰਾ ਪੁੱਤ ਮੇਰੇ ਕੋਲ ਹੀ ਹੈ, ਮੈਂ ਇਸਦੇ ਸਹਾਰੇ ਜ਼ਿੰਦਗੀ ਗੁਜ਼ਾਰ ਲਵਾਂਗੀ। ਹੌਲੀ-ਹੌਲੀ ਸਮਾਂ ਲੰਘਦਾ ਗਿਆ ਤੇ ਮੈਂ ਸਕੂਲ ਵਿੱਚ ਨੌਕਰੀ ਸ਼ੁਰੂ ਕਰ ਦਿੱਤੀ। ਪੁੱਤ ਨੂੰ ਵੀ ਆਪਣੇ ਨਾਲ ਹੀ ਲੈ ਜਾਂਦੀ, ਕਿਉਂਕਿ ਘਰ ਵਿੱਚ ਉਸਨੂੰ ਕੌਣ ਸੰਭਾਲਦਾ, ਜ਼ਿੰਦਗੀ ਤਾਂ ਹੁਣ ਗੁਜ਼ਾਰਨੀ ਹੀ ਸੀ। ਇਸੇ ਦੌਰਾਨ ਮੇਰੇ ਵੱਡੇ ਭਰਾ ਦਾ ਟਰਾਂਸਫਰ ਹੋ ਗਿਆ। ਉਸਦਾ ਟਰਾਂਸਫਰ ਦੂਜੇ ਸ਼ਹਿਰ ਵਿੱਚ ਹੋਇਆ। ਉਸਨੇ ਮੈਨੂੰ ਕਿਹਾ, ਤੂੰ ਵੀ ਸਾਡੇ ਨਾਲ ਚੱਲ। ਮੈਂ ਉਸਦੇ ਨਾਲ ਚਲੀ ਗਈ, ਕਿਉਂਕਿ ਮੇਰੇ ਦੋਵੇਂ ਛੋਟੇ ਭਰਾ ਮੈਨੂੰ ਬਿਲਕੁਲ ਵੀ ਨਹੀਂ ਪੁੱਛਦੇ ਸਨ। ਮੈਂ ਸੋਚਿਆ ਵੱਡਾ ਭਰਾ ਹੈ, ਕੁਝ ਤਾਂ ਖਿਆਲ ਰੱਖੇਗਾ। ਮੇਰੀ ਮਾਂ ਪੁਰਾਣੇ ਘਰ ਵਿੱਚ ਹੀ ਰਹੀ। ਮੈਂ ਆਪਣੇ ਵੱਡੇ ਭਰਾ ਦੇ ਨਾਲ ਨਵੇਂ ਸ਼ਹਿਰ ਵਿੱਚ ਆ ਗਈ। ਮੇਰੀ ਕਿਹੜਾ ਸਰਕਾਰੀ ਨੌਕਰੀ ਸੀ, ਮੈਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਂਦੀ ਸੀ। ਇਹ ਸ਼ਹਿਰ ਬਹੁਤ ਹੀ ਚੰਗਾ ਸੀ। ਇੱਥੋਂ ਦੇ ਲੋਕ ਵੀ ਬਹੁਤ ਨੇਕ ਸਨ। ਸ਼ਾਇਦ ਉਹ ਪੁਰਾਣੇ ਸ਼ਹਿਰ ਦੀਆਂ ਡਰਾਉਣੀਆਂ ਯਾਦਾਂ ਹੀ ਸਨ, ਜਿਨ੍ਹਾਂ ਕਰਕੇ ਉੱਥੇ ਰਹਿਣਾ ਚੰਗਾ ਨਹੀਂ ਲੱਗਦਾ ਸੀ। ਇਸ ਲਈ ਨਵੇਂ ਸ਼ਹਿਰ ਦੇ ਲੋਕ ਮੈਨੂੰ ਚੰਗੇ ਲੱਗਣ ਲੱਗੇ। ਨਵੇਂ ਸ਼ਹਿਰ ਵਿੱਚ ਹਾਲਾਤ ਵੀ ਕੁਝ ਬਿਹਤਰ ਹੋਏ। ਇੱਕ ਤਾਂ ਮੇਰਾ ਪੜ੍ਹਾਉਣ ਦਾ ਤਜਰਬਾ ਸੀ, ਦੂਜਾ ਮੇਰੇ ਭਰਾ ਦੇ ਘਰ ਦੇ ਨੇੜੇ ਹੀ ਇੱਕ ਪ੍ਰਾਈਵੇਟ ਸਕੂਲ ਸੀ। ਮੈਂ ਉੱਥੇ ਟੀਚਿੰਗ ਸ਼ੁਰੂ ਕਰ ਦਿੱਤੀ। ਸਕੂਲ ਦੀ ਮੈਡਮ ਬਹੁਤ ਹੀ ਚੰਗੀ ਸੀ। ਹੁਣ ਮੇਰਾ ਪੁੱਤ ਵੀ ਵੱਡਾ ਹੋ ਗਿਆ ਸੀ। ਉਹ ਚੌਥੀ ਜਮਾਤ ਵਿੱਚ ਪੜ੍ਹਦਾ ਸੀ। ਮੈਡਮ ਨੂੰ ਮੇਰੇ ਪੁੱਤ ਨਾਲ ਬਹੁਤ ਹੀ ਪਿਆਰ ਹੋ ਗਿਆ ਸੀ। ਜਦੋਂ ਉਹਨਾਂ ਨੇ ਮੇਰੀ ਹੱਡਬੀਤੀ ਸੁਣੀ ਤਾਂ ਉਹ ਮੇਰੇ ਨਾਲ ਹੋਰ ਵੀ ਜ਼ਿਆਦਾ ਹਮਦਰਦੀ ਕਰਨ ਲੱਗ ਪਈ। ਦਿਨ ਵਿੱਚ ਮੈਂ ਸਕੂਲ ਵਿੱਚ ਪੜ੍ਹਾਉਂਦੀ ਤੇ ਸ਼ਾਮ ਨੂੰ ਘਰ ਵਿੱਚ ਬੱਚਿਆਂ ਨੂੰ ਟਿਊਸ਼ਨ ਦਿੰਦੀ ਸੀ। ਦਿਨ ਬਹੁਤ ਤੇਜ਼ੀ ਨਾਲ ਲੰਘਦੇ ਜਾ ਰਹੇ ਸੀ, ਪਰ ਇਸ ਦੌਰਾਨ ਕੋਈ ਵੀ ਦਿਨ ਅਜਿਹਾ ਨਹੀਂ ਸੀ ਜਦੋਂ ਮੈਂ ਜਗਜੀਤ ਨੂੰ ਯਾਦ ਨਾ ਕਰਦੀ ਹੋਵਾਂ। ਮੇਰਾ ਪੁੱਤ ਜਦੋਂ ਵੀ ਆਪਣੇ ਪਾਪਾ ਬਾਰੇ ਪੁੱਛਦਾ ਤਾਂ ਮੈਂ ਹਮੇਸ਼ਾ ਇਹੀ ਕਹਿੰਦੀ, ਤੇਰੇ ਪਾਪਾ ਬਾਹਰ ਮੁਲਕ ਗਏ ਹੋਏ ਹਨ। ਅਸਲ ਵਿੱਚ ਮੈਂ ਉਸਨੂੰ ਝੂਠ ਬੋਲਦੀ ਰਹੀ। ਬੱਚੇ ਦੇ ਹਰ ਜਨਮ ਦਿਨ 'ਤੇ ਮੈਂ ਉਸਨੂੰ ਤੋਹਫ਼ਾ ਦੇ ਕੇ ਕਹਿੰਦੀ, ਇਹ ਤੇਰੇ ਪਾਪਾ ਨੇ ਬਾਹਰੋਂ ਭੇਜਿਆ ਹੈ। ਪਰ ਹੁਣ ਉਹ ਵੱਡਾ ਹੋ ਰਿਹਾ ਸੀ। ਉਹ ਹੁਣ ਆਪਣੇ ਪਿਤਾ ਦੀ ਘਾਟ ਨੂੰ ਮਹਿਸੂਸ ਕਰਨ ਲੱਗਿਆ ਸੀ। ਸਕੂਲ ਵਿੱਚ ਪੜ੍ਹਾਉਂਦੇ ਹੋਏ ਮੈਨੂੰ ਪੰਜ ਸਾਲ ਹੋ ਗਏ ਸਨ। ਮੇਰਾ ਪੁੱਤ ਵੀ ਪਹਿਲਾਂ ਨਾਲੋਂ ਵੱਡਾ ਹੋ ਗਿਆ ਸੀ। ਇਸ ਦੌਰਾਨ ਮੈਡਮ ਨੇ ਮੈਨੂੰ ਕਈ ਵਾਰ ਸਲਾਹ ਦਿੱਤੀ ਮੈਂ ਦੂਜਾ ਵਿਆਹ ਕਰਵਾ ਲਵਾਂ, ਪਰ ਮੈਂ ਹਮੇਸ਼ਾ ਉਹਨਾਂ ਨੂੰ ਇਹੀ ਕਹਿੰਦੀ, ਮੇਰਾ ਦਿਲ ਕਹਿੰਦਾ ਹੈ ਜਗਜੀਤ ਜਿੰਦਾ ਹੈ। ਇੱਕ ਦਿਨ ਮੈਡਮ ਨੇ ਮੈਨੂੰ ਦਫ਼ਤਰ ਵਿੱਚ ਬੁਲਾਇਆ। ਮੈਨੂੰ ਵਿਆਹ ਦਾ ਕਾਰਡ ਦਿੰਦਿਆਂ ਕਹਿਣ ਲੱਗੀ, ਮੇਰੀ ਧੀ ਦਾ ਵਿਆਹ ਹੈ, ਤੂੰ ਆਪਣੇ ਪੁੱਤ ਸਮੇਤ ਜ਼ਰੂਰ ਆਈਂ। ਕਿਉਂਕਿ ਮੇਰਾ ਉਹਨਾਂ ਨਾਲ ਬਹੁਤ ਵਧੀਆ ਰਿਸ਼ਤਾ ਸੀ, ਇਸ ਲਈ ਮੈਂ ਨਾ ਚਾਹੁੰਦੇ ਹੋਏ ਇਨਕਾਰ ਨਾ ਕਰ ਸਕੀ। ਵਿਆਹ ਕੁਝ ਦਿਨ ਬਾਅਦ ਸੀ। ਮੈਂ ਹਮੇਸ਼ਾ ਦੀ ਤਰ੍ਹਾਂ ਵਿਧਵਾ ਵਾਲਾ ਲਿਬਾਸ ਯਾਨੀ ਕਿ ਚਿੱਟੇ ਕੱਪੜੇ ਪਾ ਲਏ। ਉਦਾਸ ਦਿਲ ਨਾਲ, ਪਰ ਚਿਹਰੇ 'ਤੇ ਝੂਠੀ ਮੁਸਕਾਨ ਸਜਾਈ। ਜਦੋਂ ਮੈਡਮ ਦੀ ਧੀ ਦੀ ਬਰਾਤ ਆਈ ਤਾਂ ਮੈਂ ਉਸ ਸ਼ਖ਼ਸ ਨੂੰ ਦੇਖਿਆ ਜਿਸਦਾ ਮੈਂ ਸਦੀਆਂ ਤੋਂ ਇੰਤਜ਼ਾਰ ਕਰ ਰਹੀ ਸੀ। ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ, ਪਰ ਉਹ ਬਰਾਤੀਆਂ ਵਿੱਚ ਖੜ੍ਹਾ ਮੁਸਕਰਾ ਰਿਹਾ ਸੀ। ਜਗਜੀਤ ਮੇਰੇ ਸਾਹਮਣੇ ਖੜ੍ਹਾ ਸੀ। ਅਚਾਨਕ ਹੀ ਜਦੋਂ ਉਸਦੀ ਨਜ਼ਰ ਮੇਰੇ 'ਤੇ ਪਈ ਤਾਂ ਉਸਦਾ ਚਿਹਰਾ ਫਿੱਕਾ ਪੈ ਗਿਆ, ਜਦੋਂ ਕਿ ਮੈਂ ਉੱਥੇ ਖੜ੍ਹੀ ਰਹਿ ਗਈ, ਬਿਲਕੁਲ ਸੁੰਨੀ ਹਾਲਤ ਵਿੱਚ।
ਮੈਨੂੰ ਆਪਣੀਆਂ ਧੜਕਣਾਂ ਬੰਦ ਹੁੰਦੀਆਂ ਮਹਿਸੂਸ ਹੋਈਆਂ। ਅੱਜ ਮੇਰਾ ਦਿਲ ਸੱਚਮੁੱਚ ਜਿੱਤ ਗਿਆ ਸੀ। ਉਹ ਦਿਲ ਜਿਸਨੇ ਹਮੇਸ਼ਾ ਇਹ ਉਮੀਦ ਰੱਖ ਕੇ ਮੈਨੂੰ ਜਿੰਦਾ ਰੱਖਿਆ ਸੀ, ਜਗਜੀਤ ਜਿੰਦਾ ਹੈ, ਉਹ ਕਿਸੇ ਨਾ ਕਿਸੇ ਮੋੜ 'ਤੇ ਮੈਨੂੰ ਜ਼ਰੂਰ ਮਿਲੇਗਾ। ਅੱਜ ਉਹ ਮਿਲ ਗਿਆ ਸੀ। ਮੈਂ ਉਸ ਵੇਲੇ ਜਗਜੀਤ ਨਾਲ ਕੁਝ ਵੀ ਗੱਲ ਨਾ ਕਰ ਸਕੀ। ਵਿਆਹ ਵਿੱਚ ਬਹੁਤ ਮੁਸ਼ਕਲ ਨਾਲ ਮੈਂ ਸਾਰੀਆਂ ਰਸਮਾਂ ਮੁਕੰਮਲ ਹੋਣ ਦਾ ਇੰਤਜ਼ਾਰ ਕਰਨ ਲੱਗੀ। ਮੈਨੂੰ ਪਤਾ ਸੀ ਜਿਵੇਂ ਉਸਨੇ ਮੈਨੂੰ ਦੇਖਿਆ ਹੈ, ਉਹ ਵੀ ਮੇਰੇ ਨਾਲ ਜ਼ਰੂਰ ਗੱਲ ਕਰਨਾ ਚਾਹੇਗਾ। ਜਿਵੇਂ ਹੀ ਬਰਾਤ ਵਿਦਾ ਹੋਈ, ਮੈਂ ਆਪਣੇ ਪੁੱਤ ਨੂੰ ਨਾਲ ਲੈ ਕੇ ਹਾਲ ਤੋਂ ਬਾਹਰ ਨਿਕਲ ਆਈ। ਉੱਥੇ ਜਗਜੀਤ ਸਾਡਾ ਇੰਤਜ਼ਾਰ ਵਿੱਚ ਖੜ੍ਹਾ ਸੀ। ਜਗਜੀਤ ਨੂੰ ਦੇਖਦੇ ਹੋਏ ਮੇਰੇ ਦਿਲ 'ਚ ਆਇਆ ਕਿ ਉਸਦਾ ਕਾਲਰ ਫੜਾਂ ਤੇ ਪੁੱਛਾਂ, ਤੂੰ ਜਿੰਦਾ ਸੀ, ਪਰ ਇੰਨੇ ਸਾਲ ਕਿੱਥੇ ਰਿਹਾ? ਵਿਆਹ ਦੇ ਫੰਕਸ਼ਨ ਵਿੱਚ ਮੈਨੂੰ ਮੈਡਮ ਤੋਂ ਇਹ ਤਾਂ ਪਤਾ ਲੱਗ ਗਿਆ ਸੀ ਕਿ ਜਗਜੀਤ ਉਹਨਾਂ ਦੀ ਧੀ ਦੇ ਸਹੁਰਿਆਂ ਤੋਂ ਤਰਫੋਂ ਆਇਆ ਸੀ, ਯਾਨੀ ਕਿ ਮੇਰੀ ਮੈਡਮ ਦੀ ਧੀ ਦਾ ਵਿਆਹ ਮੇਰੇ ਜੇਠ ਦੇ ਘਰ ਹੋਇਆ ਸੀ। ਇਸ ਤੋਂ ਪਹਿਲਾਂ ਕਿ ਮੈਂ ਉਸਨੂੰ ਕੁਝ ਪੁੱਛਦੀ ਤੇ ਕੁਝ ਉਹ ਕਹਿੰਦਾ, ਮੈਂ ਆਪਣੇ ਪੁੱਤ ਨੂੰ ਉੱਥੋਂ ਜਾਣ ਲਈ ਕਿਹਾ ਤੇ ਆਪ ਉਸਨੂੰ ਪੁੱਛਣ ਲੱਗ ਪਈ, ਤੂੰ ਬੜਾ ਹੀ ਬੇਵਫ਼ਾ ਨਿਕਲਿਆ, ਤੂੰ ਜਿੰਦਾ ਸੀ, ਪਰ ਤੇਰੇ ਘਰ ਵਾਲਿਆਂ ਨੇ ਸਾਨੂੰ ਝੂਠ ਬੋਲਿਆ। ਮੈਂ ਤਾਂ ਬੇਵਕੂਫ਼ ਤੇਰੇ ਕਹਿਣ 'ਤੇ ਵੀ ਯਕੀਨ ਨਾ ਕਰ ਸਕੀ। ਮੈਂ ਆਪਣੀ ਸਾਰੀ ਜਵਾਨੀ ਇਸ ਉਮੀਦ 'ਤੇ ਗੁਜ਼ਾਰ ਦਿੱਤੀ ਕਿ ਤੂੰ ਕਦੇ ਨਾ ਕਦੇ ਵਾਪਸ ਆਵੇਂਗਾ। ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ ਕਿ ਤੂੰ ਮਰ ਗਿਆ ਸੀ, ਪਰ ਅੱਜ ਜਦੋਂ ਤੈਨੂੰ ਸਾਹਮਣੇ ਦੇਖਿਆ ਤਾਂ ਯਕੀਨ ਹੋ ਗਿਆ ਕਿ ਮੇਰਾ ਦਿਲ ਸੱਚ ਕਹਿੰਦਾ ਸੀ। ਪਰ ਤੂੰ ਮੇਰੇ ਨਾਲ ਐਦਾਂ ਕਿਉਂ ਕੀਤਾ? ਮੇਰੀ ਗੱਲ ਵਿਚਕਾਰੋਂ ਹੀ ਕੱਟਦਿਆਂ ਜਗਜੀਤ ਕਹਿਣ ਲੱਗਾ, ਨਾਟਕ ਬੰਦ ਕਰ, ਇੱਕ ਤਾਂ ਤੂੰ ਮੈਨੂੰ ਇਸ ਹਾਲ ਵਿੱਚ ਛੱਡ ਕੇ ਆਪਣੇ ਘਰ ਵਾਲਿਆਂ ਦੇ ਨਾਲ ਚਲੀ ਗਈ ਸੀ, ਉਲਟਾ ਮੈਨੂੰ ਹੀ ਕਸੂਰਵਾਰ ਠਹਿਰਾ ਰਹੀ ਹੈਂ। ਤੇਰੇ ਜਾਣ ਦੇ ਬਾਅਦ ਮੇਰੇ ਘਰ ਵਾਲਿਆਂ ਨੇ ਮੈਨੂੰ ਕਿਹਾ ਸੀ, ਤੂੰ ਘਰ ਛੱਡ ਕੇ ਇਹ ਕਹਿ ਕੇ ਗਈ ਸੀ ਕਿ ਤੂੰ ਬਿਮਾਰ ਪਤੀ ਦੇ ਨਾਲ ਸਾਰੀ ਜ਼ਿੰਦਗੀ ਗੁਜ਼ਾਰ ਨਹੀਂ ਸਕਦੀ, ਫਿਰ ਜਗਜੀਤ ਦੀ ਜ਼ਿੰਦਗੀ ਦਾ ਕੀ ਭਰੋਸਾ, ਅੱਜ ਹੈ ਕੱਲ੍ਹ ਨਹੀਂ। ਇਹ ਕਹਿ ਕੇ ਤੂੰ ਮੈਨੂੰ ਛੱਡ ਗਈ ਸੀ, ਜਦੋਂ ਕਿ ਮੇਰੇ ਘਰ ਵਾਲਿਆਂ ਨੇ ਤੈਨੂੰ ਬਹੁਤ ਮਨਾਇਆ ਵੀ ਸੀ। ਇਹ ਸੁਣ ਕੇ ਮੈਂ ਜਗਜੀਤ 'ਤੇ ਭੜਕ ਗਈ, ਕਿਉਂਕਿ ਉਹ ਜੋ ਕਹਿ ਰਿਹਾ ਸੀ ਸਭ ਝੂਠ ਸੀ। ਮੈਂ ਉਸਦੇ ਲਗਾਏ ਗਏ ਸਾਰੇ ਇਲਜ਼ਾਮਾਂ ਦਾ ਸਿਰਫ ਇੱਕ ਹੀ ਜਵਾਬ ਦਿੱਤਾ, ਇਹ ਸਭ ਝੂਠ ਹੈ। ਜੇ ਤੁਸੀਂ ਇੰਨੇ ਹੀ ਸੱਚੇ ਸੀ ਤਾਂ ਘਰ ਛੱਡ ਕੇ ਕਿਉਂ ਚਲੇ ਗਏ? ਪਹਿਲਾਂ ਤਾਂ ਜਗਜੀਤ ਨੂੰ ਮੇਰੀ ਗੱਲ 'ਤੇ ਯਕੀਨ ਨਹੀਂ ਆਇਆ, ਫਿਰ ਉਹ ਕਹਿਣ ਲੱਗਾ, ਅਸੀਂ ਉਹ ਘਰ ਛੱਡ ਕੇ ਚਲੇ ਗਏ ਸੀ ਕਿਉਂਕਿ ਕਿਸੇ ਫਕੀਰ ਨੇ ਕਿਹਾ ਸੀ ਮੇਰੀ ਬਿਮਾਰੀ ਇਸ ਘਰ ਨੂੰ ਛੱਡਣ ਨਾਲ ਟਲੇਗੀ ਤੇ ਵੈਸੇ ਵੀ ਮੇਰੇ ਵੱਡੇ ਭਰਾ ਦਾ ਟਰਾਂਸਫਰ ਹੋ ਗਿਆ ਸੀ, ਇਸ ਲਈ ਉਹ ਮੈਨੂੰ ਵੀ ਨਾਲ ਲੈ ਆਏ ਤੇ ਫਿਰ ਮੈਂ ਵੀ ਉਸੇ ਸ਼ਹਿਰ ਵਿੱਚ ਨਹੀਂ ਰਹਿਣਾ ਚਾਹੁੰਦਾ ਸੀ ਕਿਉਂਕਿ ਉਸ ਘਰ ਵਿੱਚ ਤੇਰੇ ਨਾਲ ਜੁੜੀਆਂ ਯਾਦਾਂ ਸਨ। ਇਸ ਵੇਲੇ ਮੇਰੇ ਪੁੱਤ ਨੇ ਮੈਨੂੰ ਪਿੱਛੋਂ ਦੀ ਆਵਾਜ਼ ਮਾਰੀ। ਉਹ ਆਵਾਜ਼ ਸੁਣਦਿਆਂ ਹੀ ਜਗਜੀਤ ਤਾਅਨੇ ਦਿੰਦਿਆਂ ਹੋਇਆ ਕਹਿਣ ਲੱਗਾ, ਤੂੰ ਤਾਂ ਦੂਜਾ ਵਿਆਹ ਵੀ ਕਰਵਾ ਲਿਆ, ਜਦੋਂ ਕਿ ਨਾ ਹੀ ਮੈਂ ਤੈਨੂੰ ਤਲਾਕ ਦਿੱਤਾ ਸੀ, ਨਾ ਹੀ ਮੈਂ ਮਰਿਆ ਸੀ, ਤੂੰ ਤਾਂ ਵਿਆਹ ਕਿਵੇਂ ਕਰ ਸਕਦੀ ਹੈਂ? ਮੈਂ ਆਪਣੇ ਪੁੱਤ ਦਾ ਹੱਥ ਫੜਿਆ ਤੇ ਜਗਜੀਤ ਦੇ ਸਾਹਮਣੇ ਉਸ ਨੂੰ ਖੜ੍ਹਾ ਕਰਦਿਆਂ ਕਿਹਾ, ਇਹ ਤੇਰਾ ਪੁੱਤ ਹੈ, ਇਸ ਨੂੰ ਗੌਰ ਨਾਲ ਦੇਖ, ਕੀ ਇਹ ਤੇਰੀ ਨਕਲ ਨਹੀਂ ਆ? ਜਗਜੀਤ ਨੇ ਜਦੋਂ ਆਪਣੇ ਪੁੱਤ ਵੱਲ ਦੇਖਿਆ ਤਾਂ ਉਸ ਵੱਲ ਇੱਕਦਮ ਆਇਆ ਤੇ ਉਸ ਨੂੰ ਗਲੇ ਨਾਲ ਲਾ ਲਿਆ, ਕਿਉਂਕਿ ਸੱਚਮੁੱਚ ਸਾਡਾ ਪੁੱਤ ਜਗਜੀਤ ਦੀ ਕਾਪੀ ਸੀ।
ਫਿਰ ਮੈਂ ਉੱਥੋਂ ਆਪਣੇ ਪੁੱਤ ਨੂੰ ਨਾਲ ਲੈ ਕੇ ਆ ਗਈ। ਜਦੋਂ ਕਿ ਜਗਜੀਤ ਇਸ ਗੱਲ 'ਤੇ ਅੜਿਆ ਹੋਇਆ ਸੀ ਕਿ ਮੇਰਾ ਪੁੱਤ ਉਸਦੇ ਨਾਲ ਰਹੇ ਤੇ ਮੈਂ ਵੀ ਉਸਦੇ ਨਾਲ ਚਲੀ ਜਾਵਾਂ, ਪਰ ਮੈਂ ਅਜਿਹਾ ਨਹੀਂ ਕਰਨਾ ਚਾਹੁੰਦੀ ਸੀ। ਇਸ ਤੋਂ ਬਾਅਦ ਕਈ ਵਾਰ ਜਗਜੀਤ ਸਾਡੇ ਘਰ ਆ ਕੇ ਮਾਫ਼ੀ ਮੰਗਦਾ ਰਿਹਾ, ਇੱਥੋਂ ਤੱਕ ਕਿ ਉਹ ਆਪਣੇ ਘਰ ਵਾਲਿਆਂ ਨੂੰ ਵੀ ਨਾਲ ਲੈ ਕੇ ਆਇਆ ਸੀ, ਪਰ ਮੈਂ ਉਸਦੇ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਮੈਂ ਉਸ ਨੂੰ ਕਿਹਾ, ਮੈਂ ਤਾਂ ਮਨਹੂਸ, ਕਰਮਜਲੀ ਵਰਗੇ ਸ਼ਬਦ ਸਾਰੀ ਉਮਰ ਸੁਣਦੀ ਆਈ ਸੀ, ਪਰ ਮੈਂ ਤਾਂ ਆਪਣੀ ਆਖਰੀ ਸਾਹ ਤੱਕ ਤੇਰਾ ਇੰਤਜ਼ਾਰ ਕਰਨ ਵਾਲੀ ਸੀ, ਜਦੋਂ ਕਿ ਤੂੰ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਤੂੰ ਇੱਕ ਅੱਧ ਵਾਰ ਕੋਸ਼ਿਸ਼ ਕੀਤੀ ਸੀ, ਪਰ ਉਸ ਵੇਲੇ ਮੈਂ ਇੱਥੇ ਨਹੀਂ ਸੀ। ਪਰ ਮੈਂ ਜਾਣਦੀ ਹਾਂ ਇਹ ਸਭ ਝੂਠ ਸੀ, ਕਿਉਂਕਿ ਮੇਰੇ ਦੋਵੇਂ ਭਰਾ ਤਾਂ ਉਸੇ ਘਰ ਵਿੱਚ ਰਹਿੰਦੇ ਸਨ। ਸਭ ਤੋਂ ਵੱਡੀ ਗੱਲ, ਤੇਰੇ ਕੋਲ ਮੇਰਾ ਫੋਨ ਨੰਬਰ ਵੀ ਸੀ। ਜਗਜੀਤ ਨੇ ਦੂਜਾ ਵਿਆਹ ਕਰਵਾ ਲਿਆ ਸੀ, ਉਸ ਦੀਆਂ ਤਿੰਨ ਧੀਆਂ ਵੀ ਸਨ। ਉਹ ਸਿਰਫ ਮੇਰੇ ਕੋਲ ਇਸ ਲਈ ਆ ਰਿਹਾ ਸੀ ਕਿਉਂਕਿ ਮੇਰਾ ਪੁੱਤ ਚਾਹੀਦਾ ਸੀ। ਮੈਂ ਉਸ ਨੂੰ ਕਹਿ ਦਿੱਤਾ ਸੀ, ਮੇਰਾ ਕੀ ਹੈ, ਅੱਧੀ ਜ਼ਿੰਦਗੀ ਤਾਂ ਗੁਜ਼ਾਰ ਲਈ ਹੈ, ਬਾਕੀ ਦੀ ਅੱਧੀ ਹੈ। ਪਰਮਾਤਮਾ ਨੇ ਮੈਨੂੰ ਪੁੱਤ ਵਰਗਾ ਮਜ਼ਬੂਤ ਆਸਰਾ ਦਿੱਤਾ ਹੈ, ਮੈਂ ਇਸ ਦੇ ਸਹਾਰੇ ਆਪਣੀ ਜ਼ਿੰਦਗੀ ਗੁਜ਼ਾਰ ਲਵਾਂਗੀ। ਵੈਸੇ ਵੀ ਮੈਂ ਮਨਹੂਸ ਸੀ, ਇਹ ਸਮਝ ਕੇ ਤੂੰ ਵੀ ਆਪਣੇ ਘਰ ਵਾਲਿਆਂ ਦਾ ਸਾਥ ਦੇ ਕੇ ਮੈਨੂੰ ਛੱਡ ਗਿਆ ਸੀ। ਹੁਣ ਤੂੰ ਆਪਣੀ ਜ਼ਿੰਦਗੀ ਜੀ, ਮੈਨੂੰ ਵੀ ਜਿਉਣ ਦੇ। ਮੈਂ ਆਪਣੀ ਅਧੂਰੀ ਮੁਹੱਬਤ ਦੇ ਮੁਕੰਮਲ ਹੋਣ ਦਾ ਇੰਤਜ਼ਾਰ ਕਰਦੀ ਰਹਾਂਗੀ, ਪਰ ਮੇਰੀ ਮੁਹੱਬਤ ਹਮੇਸ਼ਾ ਦੇ ਲਈ ਅਧੂਰੀ ਰਹਿ ਗਈ। ਸਾਰੀ ਹਕੀਕਤ ਜਾਣ ਲੈਣ ਤੋਂ ਬਾਅਦ ਮੇਰੇ ਪੁੱਤ ਨੇ ਆਪਣੇ ਪਾਪਾ ਦਾ ਮੂੰਹ ਤੱਕ ਨਹੀਂ ਦੇਖਿਆ ਸੀ। ਹਾਲਾਂਕਿ ਮੈਂ ਉਸ ਨੂੰ ਕਈ ਵਾਰ ਕਿਹਾ ਸੀ ਕਿ ਉਹ ਤੇਰੇ ਪਾਪਾ ਹਨ, ਤੂੰ ਉਹਨਾਂ ਨਾਲ ਮਿਲਿਆ ਕਰ, ਗੱਲ ਕਰਿਆ ਕਰ। ਮੇਰੇ ਪੁੱਤ ਨੇ ਮੈਨੂੰ ਤੜਫਦੇ ਹੋਏ ਵੇਖਿਆ ਸੀ, ਇਸ ਲਈ ਉਸਨੇ ਆਪਣੇ ਪਾਪਾ ਦੇ ਨਾਲ ਮਿਲਣ ਤੋਂ ਇਨਕਾਰ ਕਰ ਦਿੱਤਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।